ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਬਾਈ ਗੁਰਦੀਪ ਸਿੰਘ ਜੀ ਬਾਠ ਜੀ ਆਪਣੇ ਵਿੱਚ ਮੰਜਾ ਉਹਨਾਂ ਦੀ ਸਪੋਰਟ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਮਿਲ ਕਰਕੇ ਬਾਈ ਦਲਜੀਤ ਸਿੰਘ ਦੱਲੀ ਨੂੰ ਬਲਾਕ ਸੰਮਤੀ ਚੋਣਾਂ ਦੇ ਵਿੱਚ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਂਝੇ ਉਮੀਦਵਾਰ ਬਾਈ ਦਲਜੀਤ ਸਿੰਘ ਦੱਲੀ ਨੂੰ ਇੱਕੋ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਈਏ। ਸੋ ਆਪ ਜੀ ਨੂੰ ਪਤਾ ਕਿ ਪਿਛਲੇ ਸਮੇਂ ਤੋਂ ਲੈ ਕੇ ਇਸ ਪਰਿਵਾਰ ਪਿਛਲੇ ਸਮੇਂ ਤੋਂ ਲੈ ਕੇ ਬੋਲੇ ਸੋ ਨਿਹਾਲ। ਉਹ ਪਿਛ- ਭਾਈ ਗੁਰਦੀਪ ਸਿੰਘ ਜੀ ਬਾਠ ਅਸੀਂ ਉਹ ਵਾਧਾ ਹੀ ਜੇ ਨਾ ਕਿ ਘਟਿਆ। ਸੋ ਸੰਗਤ ਨੇ ਹਰੇਕ ਅਖਬਾਰ ਦੇ ਵਿੱਚ, ਹਰੇਕ ਬੀਬੀ ਵਿਹੜੇ ਦੇ ਵਿੱਚ ਸਭ ਧੰਨਵਾਦ ਕਰਦੇ ਹਾਂ। ਸੋ ਇੱਧਰਲੇ ਪਾਸੇ ਆ ਜਾਓ ਸਾਰੇ, ਇੱਧਰ ਆ ਜਾਓ, ਆ ਜਾਓ, ਇੱਧਰ ਨੂੰ ਆ ਜਾਓ ਅੱਗੇ ਨੂੰ। ਸੋ ਆਪ ਜੀ ਨਾਲ ਬਾਈ ਗੁਰਜੀਤ ਸਿੰਘ ਜੀ ਬਾਠ, ਇਹ ਵੀ ਆਮ ਪਾਰਟੀ ਦੇ ਵਿੱਚ ਰਹੇਗਾ, ਇਹਨੂੰ ਵੀ ਪਤਾ ਹੈ ਇਹਨੂੰ ਇਹਦੇ ਨਾਲ ਕਿਵੇਂ ਖਿਲਵਾੜ ਕੀਤਾ ਗਿਆ ਪਾਰਟੀ ਨੇ। ਤੇ ਬਾਈ ਗੁਰਜੀਤ ਸਿੰਘ ਬਾਠ ਨੇ ਨਹੀਂ ਬਾਈ ਨੇ ਕੋਈ ਨਹੀਂ ਕੋਈ ਉਂਗਲੀ ਨਹੀਂ ਕਰ ਸਕਦਾ ਇੱਕ ਪੈਸੇ ਦੀ, ਲੋਕਾਂ ਦੇ ਕੰਮ ਕਰਾਏ ਨੇ ਹਰ ਵਕਤ। ਤਾਂ ਸੰਗਤ ਦਾ ਧੰਨਵਾਦ ਵੀ ਕਰਨਗੇ ਜਿਨ੍ਹਾਂ ਨੇ ਇੰਨੇ ਦਿਨ ਸਾਥ ਦਿੱਤਾ ਹੈ। ਤੇ ਨਾਲੇ ਭਾਈ ਸੰਗਤ ਨੂੰ ਬੇਨਤੀ ਹੈ, ਹੁਣ ਆਪਣੇ ਕੋਲੇ ਪਰਸੋਂ ਨੂੰ ਵੋਟਾਂ ਪੈਣਗੀਆਂ, ਸੋ ਕਿਸੇ ਦੇ ਝਾਂਸੇ ਦੇ ਵਿੱਚ ਨਾ ਆ ਜਾਣਾ ਇੱਕ ਦੋ ਦਿਨਾਂ ਵਾਸਤੇ। ਉਹਨਾਂ ਨੇ ਆਪਾਂ ਨੂੰ ਕਣਕ ਦਿੱਤੀ, ਪਰ ਇਹਨਾਂ ਨੇ ਆਉਣ ਕਣਕ ਦਿੱਤੀ, ਫਿਰ ਵਾਅਦਾ ਇਹਨਾਂ ਨੇ ਕੀ ਕੀਤਾ? ਝਾਂਸਾ ਮਹੀਨੇ ਉਹ ਇੱਕ ਇੱਕ ਝਾਂਸਾ ਸੀ। ਹੋ ਸਕਦਾ ਵੀ ਹੁਣ ਜਦੋਂ ਦੋ ਕੁ ਮਹੀਨੇ ਰਹਿ ਜਾਣ ਉਦੋਂ ਹਜ਼ਾਰ ਹਜ਼ਾਰ ਰੁਪਇਆ ਦੇ ਦੇਣ, ਪਰ ਆਪਣਾ ਤਾਂ ਬਕਾਇਆ ਮੈਨੂੰ ਲੱਗਦਾ ਵੀ ਪੰਤਾਲੀ ਛਿਆਲੀ ਹਜ਼ਾਰ ਰੁਪਇਆ ਤਾਂ ਪਹਿਲਾਂ ਹੀ ਬਣਦਾ।
ਸੋ ਸਾਰੀ ਸੰਗਤ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਜੋ ਲੰਮੇ ਸਮੇਂ ਤੋਂ ਆਪਾਂ ਬਾਈ ਗੁਰਦੀਪ ਸਿੰਘ ਬਾਠ ਸਾਹਿਬ ਦੀ ਉਡੀਕ ਕਰ ਰਹੇ ਹਾਂ। ਸਾਡੇ ਮਹਾਨ ਰਹਿਬਰਾਂ ਦੀ ਬਖਸ਼ੀ ਫਤਿਹ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਪਤਾ ਪੂਰੇ ਨਗਰ ਨੂੰ ਪਤਾ ਕਿ ਮੇਰਾ ਕਿਹੋ ਜਿਹਾ ਕਿਰਦਾਰ ਆ। ਸੋ ਮੈਂ ਇੱਕ ਦੋ ਗੱਲਾਂ ਕਰੂੰਗਾ, ਬਾਕੀ ਬਾਈ ਗੁਰਦੀਪ ਸਿੰਘ ਬਾਠ ਤੁਹਾਡੇ ਨਾਲ ਕਰਨਗੇ। ਸੋ ਸਾਰਿਆਂ ਨੂੰ ਪਤਾ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਜੋ ਮੇਰੇ ਤੇ ਬਲੇਮ ਲੱਗੇ ਨੇਗੇ, ਮੈਂ ਆਪਣੇ ਬਾਰੇ ਹੀ ਦੱਸੂਗਾ। ਮੈਨੂੰ ਦੋਗਲਾਪਨ ਦਾ ਕਰਾਰ ਦਿੱਤਾ ਗਿਆ ਗਾ ਇੱਥੇ ਕੁਛ ਕੁ ਬੰਦਿਆਂ ਨੇ। ਅੱਜ ਵੀ ਮੈਨੂੰ ਉਹੀ ਮੇਰੇ ਤੇ ਅਟੈਕ ਦੁਬਾਰਾ ਲੱਗ ਰਿਹਾ ਹੈਗਾ। ਸੋ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਕਰਦਾ, ਮੈਨੂੰ ਨਾ ਅੱਜ ਤੱਕ ਕੋਈ ਖਰੀਦ ਸਕਿਆ ਤੇ ਨਾ ਕੋਈ ਖਰੀਦ ਸਕੇਗਾ। ਮੈਂ ਆਹ ਧਰਤੀ ਦੇ, ਪਵਿੱਤਰ ਧਰਤੀ ਦੇ ਸਭ ਤੋਂ ਪਹਿਲਾਂ ਮੈਂ ਇੱਕ ਸੱਚੀ ਗੱਲ ਦੱਸਣ ਲੱਗਿਆ, ਸਾਨੂੰ ਮੈਨੂੰ ਚੇਅਰਮੈਨ ਦੀਆਂ ਆਫਰਾਂ ਵੀ ਦਿੱਤੀਆਂ ਗਈਆਂ ਸੀ, ਸਰਪੰਚੀ ਵੇਲੇ ਵੀ, ਬਾਈ ਗੁਰਦੀਪ ਬਾਠ ਦੀ ਇਲੈਕਸ਼ਨ ਵੇਲੇ ਵੀ, ਵੀ ਤੁਸੀਂ ਕੁਝ ਨਹੀਂ ਕਰਨਾ, ਚੁੱਪ ਚਾਪ ਘਰੇ ਬੈਠ ਜਾਓ, ਵੀ ਤੁਸੀਂ ਕੁਝ ਨਹੀਂ ਕਰਨਾ, ਵੀ ਕਿਸੇ ਦੀ ਸਪੋਰਟ ਨਾ ਆਓ, ਤੁਸੀਂ ਬੋਲੋ ਨਾ, ਵੀ ਜੋ ਤੁਹਾਨੂੰ ਚਾਹੀਦਾ ਉਹ ਤੁਹਾਨੂੰ ਮਿਲ ਜੂਗਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਗਾ, ਚਲੋ ਮੈਂ ਦਸ ਲੱਖ ਵੀਹ ਲੱਖ ਰੁਪਇਆ ਲੈ ਕੇ ਬੈਠ ਜਾਂਦਾ, ਤੁਹਾਨੂੰ ਕੁਝ ਨਹੀਂ ਸੀ ਪਤਾ ਲੱਗਣਾ, ਮੈਂ ਬੈਠ ਜਾਂਦਾ ਆਰਾਮਦਾਰੀ ਨਾਲ, ਇਲੈਕਸ਼ਨ ਵਾਲੇ ਇਲੈਕਸ਼ਨ ਜਿੱਤ ਜਾਂਦੇ। ਪਰ ਮੇਰਾ ਜ਼ਮੀਰ ਨਹੀਂ ਮੰਨਿਆ ਮੈਂ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨਾਲ ਧੋਖਾ ਕਰਾਂ। ਸੋ ਮੈਂ ਅੱਜ ਵੀ ਤੁਹਾਡਾ ਪੁੱਤ ਬਣ ਕੇ ਜਿਉਣਾ ਚਾਹੁੰਦਾ ਗਾ, ਤੁਹਾਡੇ ਵਿੱਚ ਹੀ ਮਰਨਾ ਤੇ ਵਿੱਚ ਹੀ ਮੇਰਾ ਜਿਉਣਾ ਹੋਵੇ, ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਕਿਉਂਕਿ ਮੇਰੇ ਕਰਕੇ ਤੁਹਾਨੂੰ ਕੋਈ ਧੌਣ ਨਹੀਂ ਹੋਵੇ ਵੀ ਕੋਈ ਕਹੇ। ਸੋ ਇਹਨਾਂ ਨੇ ਕਿਹਾ ਵੀ ਤੁਹਾਨੂੰ ਸੱਤ ਲੱਖ ਰੁਪਇਆ ਦਿੱਤਾ ਧਰਮਸ਼ਾਲਾ ਵਾਸਤੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੇਰੇ ਵਾਰਡ ਦੇ ਵੋਟਰਾਂ ਨੂੰ, ਮੇਰੇ ਭਰਾਵਾਂ ਨੂੰ, ਮਾਤਾ ਬੈਠੀਆਂ ਨੇ, ਪਹਿਲਾਂ ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ ਇੱਥੇ, ਕਾਂਗਰਸ ਦੀ ਵੀ ਸਰਕਾਰ ਰਹੀ ਆ, ਪਹਿਲਾਂ ਇੱਥੇ ਮੈਂਬਰ ਵੀ ਰਹੇ ਨੇ, ਸਭ ਕੁਝ ਹੋਇਆ। ਤੁਸੀਂ ਮੈਨੂੰ ਦੱਸੋ, ਕਿਤੇ ਇੰਨੇ ਪੈਸੇ ਕਿਸੇ ਨੇ ਲਾਏ ਸੀਗੇ? ਸਰਕਾਰਾਂ ਤਾਂ ਪਹਿਲਾਂ ਵੀ ਸੀ, ਉਹਨਾਂ ਦੇ ਨੁਮਾਇੰਦੇ ਵੀ ਸੀਗੇ ਸਰਕਾਰਾਂ ਦੇ, ਮੈਂਬਰ ਸਰਕਾਰਾਂ ਦੇ ਪਹਿਲਾਂ ਰਹੇ ਨੇ ਆਪਣੇ। ਪਰ ਮੈਂ ਗੁਰਦੀਪ ਸਿੰਘ ਬਾਠ ਸਾਹਿਬ ਦਾ ਧੰਨਵਾਦ ਕਰਦਾ, ਜਦੋਂ ਇਹ ਜ਼ਿਲ੍ਹਾ ਯੋਜਨਾ ਬੋਰਡ ਦੀ ਕੁਰਸੀ ਤੇ ਬੈਠੇ ਨੇਗੇ, ਮੈਂ ਇਹਨਾਂ ਨੂੰ ਇੱਕੋ ਹੀ ਮੰਗ ਕਰਦਾ ਹੁੰਦਾ ਸੀ ਜਾ ਕੇ ਭਰਾ ਨੂੰ, ਮਾਂ ਭਰਾ ਸਾਡਾ ਆਹ ਸਿਸਟਮ ਆ, ਸਾਡਾ ਦਰਵਾਜ਼ਾ ਡਿੱਗਣ ਵਾਲਾ, ਉੱਥੇ ਪੰਜ ਚਾਰ ਬੰਦੇ ਮਰ ਗਏ, ਫਿਰ ਤਾਂ ਕਰਿਓ ਚਾਹੇ ਨਾ ਕਰਿਓ, ਫਿਰ ਤਾਂ ਨਾ ਕਰਿਆ ਵਰਗਾ ਗਾ। ਇਹਨੇ ਭਰਾ ਨੇ ਕੁਰਸੀ ਤੋਂ ਬੈਠਣਾ ਸਾਰ ਦੂਸਰੇ ਦਿਨ ਸਰਦਾਰ ਜਗਜੀਤ ਸਿੰਘ ਜਈ ਸਾਹਿਬ ਨੂੰ ਬੁਲਾਇਆ ਤੇ ਉਹਨਾਂ ਨੂੰ ਪੁੱਛਿਆ ਵੀ ਕੀ ਹੋਇਆ, ਇਹਦਾ ਐਸਟੀਮੇਟ ਲਵਾਇਆ। ਐਸਡੀਓ ਦੁੱਲਾ ਰਾਮ ਸੀ, ਜੋ ਅੱਜ ਰਿਟਾਇਰ ਹੋ ਗਿਆ, ਉਹ ਮੇਰਾ ਮਿੱਤਰ ਸੀ, ਖਾਸ ਕਰਕੇ ਜਗਜੀਤ ਜੀ ਵੀ ਮੇਰਾ ਮਿੱਤਰ ਆ। ਉਹਨਾਂ ਨੂੰ ਅਸੀਂ ਕਿਹਾ ਤੇ ਉਹਨਾਂ ਨੇ ਨਾਲ ਦੀ ਨਾਲ ਗੱਡੀ ਭੇਜ ਕੇ ਇਹਦਾ ਐਸਟੀਮੇਟ ਲਵਾਇਆ, ਤਾਂ ਬਾਈ ਗੁਰਦੀਪ ਬਾਠ ਨੇ ਉਹਨੂੰ ਲਵਾ ਕੇ ਤਾਂ ਛੇ ਲੱਖ ਰੁਪਈਆ ਪਿਆ। ਤਾਂ ਚਲੋ ਇਹ ਪੰਜਾਬ ਸਰਕਾਰ ਚੋਂ ਪਏ ਨੇ ਦੋ ਲੱਖ ਅੱਸੀ ਹਜ਼ਾਰ ਰੁਪਈਆ ਮਨਰੇਗਾ ਦੇ ਵਿੱਚੋਂ ਮੈਂ ਨਵੀਂ ਧਰਮਸ਼ਾਲਾ ਦੇ ਵਿੱਚ ਲਵਾਇਆ ਗਿਆ, ਇੰਟਰਲੋਕ ਪਵਾਈ, ਪਾਰਕ ਬਣਾਇਆ। ਤਾਂ ਕੋਈ ਕਹਿ ਦੇਵੇ ਇੱਕ ਰੁਪਈਆ ਮੈਂ ਖਾਧਾ ਹੋਵੇ ਉੱਥੋਂ। ਤੇ ਮੇਰੇ ਤੇ ਬਲੇਮ ਲੱਗੇ, ਕਹਿੰਦੇ ਵੀ ਇਹਦੇ ਵਿੱਚੋਂ ਜਿਹੜਾ ਦੋ ਲੱਖ ਰੁਪਈਆ ਖਾ ਗਿਆ, ਮੇਰੇ ਤੇ ਆਰਟੀਆਈ ਵੀ ਪਾਈਆਂ ਗਈਆਂ, ਤੁਹਾਨੂੰ ਸਭ ਨੂੰ ਪਤਾ ਗਾ। ਪਰ ਕੀ ਹੋਇਆ? ਉਹਦੇ ਵਿੱਚੋਂ ਕੱਖ ਨਹੀਂ ਨਿਕਲਿਆ। ਮੈਂ ਪੁਲੀ ਬਣਾਈ ਤੋਂ ਨਿੱਜੀ ਪੈਸਿਆਂ 'ਚ। ਕੁਛ ਕੁ ਬੰਦੇ ਨੇ, ਜਿਹੜੇ ਸਾਡੇ ਗਵਾੜ ਦੇ ਬੰਦੇ ਨੇ, ਮੈਂ ਨਾਂ ਨਹੀਂ ਲਾਉਣਾ ਚਾਹੁੰਦਾ ਇੱਥੇ, ਉਹ ਕਹਿੰਦੇ ਉਹਦੇ ਵਿੱਚੋਂ ਅੱਸੀ ਹਜ਼ਾਰ ਰੁਪਏ ਜੋਧਾ ਖਾ ਗਿਆ, ਅੱਸੀ ਹਜ਼ਾਰ ਰੁਪਏ ਕੁੱਲ ਲੱਗਿਆ, ਕਹਿੰਦੇ ਅੱਸੀ ਹਜ਼ਾਰ ਜੋਧਾ ਖਾ ਗਿਆ ਉੱਥੇ। ਸੋ ਮੈਂ ਬੇਨਤੀ ਕਰਦਾ, ਇਹ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ, ਇਹਨਾਂ ਦੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ। ਮੈਂ ਜਿੱਥੇ ਵੀ ਕੋਈ ਇਹੋ ਜਿਹਾ ਸਾਂਝਾ ਪੈਸਾ ਖਾਊ, ਮੇਰੇ ਬੱਚਿਆਂ ਲਈ ਜ਼ਹਿਰ ਦੀ ਗੋਲੀ ਹੋਊ ਉਸ ਦਿਨ, ਜੇ ਮੈਂ ਕੋਈ ਸਾਂਝੇ ਪੈਸੇ 'ਚ ਇੱਕ ਰੁਪਈਆ ਵੀ ਜਾਂ ਕੋਈ ਗ੍ਰਾਂਟ ਤੋਂ ਖਾਊਂਗਾ। ਸੋ ਮੈਂ ਬੇਨਤੀ ਕਰਦਾਗਾ, ਇਹੋ ਜਿਹੇ ਅਫਵਾਹਾਂ ਤੋਂ ਬਚੋ। ਹੁਣ ਵੱਡੇ ਵੱਡੇ ਭਾਸ਼ਣ ਕਰਨਗੇ, ਤੁਹਾਨੂੰ ਇਹ ਵੀ ਦੇ ਕੇ ਜਾਵਾਂਗੇ, ਉਹ ਵੀ ਦੇ ਕੇ ਜਾਵਾਂਗੇ, ਤੇ ਆਟਾ ਦਾਲ ਸਕੀਮ ਉਹ ਬੰਦ ਹੋਈ ਜਾਗੀ, ਹਜ਼ਾਰ ਰੁਪਈਆ ਉਹ ਨਹੀਂ ਕੁਛ ਹੋਇਆ। ਤੇ ਰਾਤ ਨੂੰ ਚਾਰ ਚਾਰ ਵਜੇ ਮੇਰੀਆਂ ਬੀਬੀਆਂ ਭੈਣਾਂ ਨੇ, ਮਾਤਾ ਨੇ ਚਾਰ ਵਜੇ ਲਾਈਨ 'ਚ ਲੱਗਦੀਆਂ ਨੇ। ਆ ਕੁਛ ਕੁਛ ਤਾਂ ਹੁਣ ਮੈਨੂੰ ਸਾਡੀਆਂ ਨੂੰਹਾਂ ਲੱਗਦੀਆਂ ਨੇ ਉਹ ਮੇਰੀਆਂ ਕਿ ਚਾਚਾ ਜੀ, ਅਸੀਂ ਕੱਲ੍ਹ ਦਾ ਲੱਗਿਆ ਲਾਈਨ 'ਚ, ਹਜੇ ਤੱਕ ਸਾਡੀ ਵਾਰੀ ਨਹੀਂ ਆਈ। ਸੋ ਇਹ ਹਾਲਾਤ ਹੋਏ ਪਏ ਨੇਗੇ ਆਪਣੇ ਉਸਦੇ। ਮੈਂ ਕੋਈ ਕਿਸੇ ਪਾਰਟੀ ਦੀ ਨਹੀਂ ਨਿੰਦਿਆ ਕਰਦਾ, ਜੋ ਸੱਚੀ ਗੱਲ ਆ ਅਸੀਂ ਕਹਾਂਗੇ, ਸਾਡੇ ਤੇ ਪਰਚੇ ਹੋਣ, ਜੋ ਕੁਛ ਮਰਜ਼ੀ ਹੋਵੇ, ਅਸੀਂ ਨਾ ਡਰੇ ਆ ਤੇ ਨਾ ਡਰਨਾਗਾ, ਸੱਚੀ ਗੱਲ ਕਹਿੰਦੇ ਰਹਾਂਗੇ। ਸੋ ਬਾਕੀ ਗੱਲ ਬਾਈ ਗੁਰਦੀਪ ਸਿੰਘ ਬਾਠ ਸਾਹਿਬ ਤੁਹਾਨੂੰ ਵਿਸਤਾਰ ਨਾਲ ਦੱਸਣਗੇ। ਸੋ ਮੈਂ ਜੀ ਆਇਆਂ ਨੂੰ ਆਖਦਾ, ਬਾਈ ਗੁਰਦੀਪ ਸਿੰਘ ਬਾਠ ਤੁਹਾਡੇ ਰੂਬਰੂ ਹੋਣਗੇ, ਸਰਦਾਰ ਗੁਰਦੀਪ ਸਿੰਘ ਬਾਠ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਜੂਦ ਸਾਡੀਆਂ ਮਾਤਾਵਾਂ, ਭੈਣਾਂ ਮੇਰੇ ਸਾਹਮਣੇ ਵਿਰਾਜਮਾਨ ਨੇ, ਸਾਡੇ ਬਜ਼ੁਰਗ ਬੈਠੇ ਆ, ਨੌਜਵਾਨ ਸਾਥੀ ਇੱਧਰਲੇ ਪਾਸੇ ਸਾਰੇ ਖੜੇ ਆ। ਸੋ ਸਾਰਿਆਂ ਦਾ ਤੁਹਾਡਾ ਧੰਨਵਾਦ। ਤੁਸੀਂ ਬੜਾ ਲੰਬਾ ਸਮਾਂ, ਕਿਉਂਕਿ ਕੰਮ ਦਾ ਟਾਈਮ ਆ, ਹੁਣ ਚਾਰ ਵਜੇ ਪਿਆ, ਬੜਾ ਕੰਮ ਦੇ ਸਮੇਂ ਚੋਂ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਰਾ ਜੋਧਾ ਸਿੰਘ ਜੀ ਨੇ, ਜੋ ਤੁਹਾਡੇ ਬੜੇ ਅਜ਼ੀਜ਼ ਨੇ, ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ। ਸੋ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾ ਮੇਰਿਓ, ਦੇਖੋ, ਤੁਹਾਨੂੰ ਮੈਨੂੰ ਲੱਗਦਾ ਨਹੀਂ ਵੀ ਕੋਈ ਗੱਲ ਗੱਲ ਦੱਸਣ ਦੀ ਲੋੜ ਆ, ਕਿਉਂਕਿ ਤੁਸੀਂ ਸਾਰੇ ਆ ਬਾਈ ਜੀ ਫੋਨ ਲਈ ਖੜੇ ਆ। ਇਹ ਫੋਨ ਤੇ ਅੱਜ ਕੱਲ ਸਾਰਾ ਕੁਝ ਆ ਜਾਂਦਾ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਜਾ ਕੇ। ਹੁਣ ਉਹ ਹੁਣ ਉਹ ਗੱਲਾਂ ਗਈਆਂ ਵੀ ਬਰਨਾਲੇ ਕੋਈ ਕੁਝ ਹੋਰ ਕਹਿ ਜਾਂਦਾ ਸੀ, ਸੇਖੇ ਕੋਈ ਕੁਝ ਹੋਰ ਕਹਿ ਜਾਂਦਾ ਸੀ, ਬਠਿੰਡੇ ਪਹਿਲਾਂ ਲੀਡਰ ਕੁਝ ਹੋਰ ਕਹਿ ਜਾਂਦੇ ਸੀ ਜਦੋਂ ਅਖਬਾਰ ਦਾ ਟਾਈਮ ਹੁੰਦਾ ਸੀ। ਮੈਂ ਅੱਜ ਤੋਂ ਤੀਹ ਸਾਲ ਪੁਰਾਣੀ ਗੱਲ ਕਰ ਰਿਹਾ ਵੀ ਉਦੋਂ ਕੱਟੂ ਕੁਝ ਹੋਰ ਕਹਿ ਜਾਂਦੇ ਸੀ, ਬਠਿੰਡੇ ਕੁਝ ਹੋਰ ਕਹਿ ਦਿੰਦੇ ਸੀ, ਜਲਾਲਾਬਾਦ ਕੁਝ ਹੋਰ ਕਹਿ ਦਿੰਦੇ ਸੀ। ਅੱਜ ਕੱਲ੍ਹ ਉਹ ਗੱਲਾਂ ਨਹੀਂ ਰਹੀਆਂ। ਅੱਜ ਕੱਲ੍ਹ ਤਾਂ ਜੀ ਹਰ ਚੀਜ਼ ਇਹਦੇ ਵਿੱਚ ਰਿਕਾਰਡ ਹੁੰਦੀ ਹੈ ਤੇ ਕੱਲੀ ਕੱਲੀ ਚੀਜ਼ ਹੈ ਜਿਹੜੀ ਤੁਸੀਂ ਘਰੇ ਜਦੋਂ ਸ਼ਾਮ ਨੂੰ ਬੈਠਦੇ ਹੋ, ਅੱਜ ਕੱਲ੍ਹ ਟੀਵੀ ਆਪਾਂ ਘੱਟ ਦੇਖਦੇ ਹਾਂ, ਫੋਨ ਵੱਧ ਦੇਖਦੇ ਹਾਂ। ਉਹ ਫੋਨ ਤੇ ਨਵੀਂ ਤੋਂ ਨਵੀਂ ਚੀਜ਼ ਰੋਜ਼ ਆਉਂਦੀ ਹੈ ਤੇ ਰੋਜ਼ ਤੁਸੀਂ ਉਹਦਾ ਆਕਲਨ ਕਰਦੇ ਹੋ, ਤੁਸੀਂ ਉਹਦਾ ਰੋਜ਼ ਉਹਦਾ ਕਹਿ ਲਓ ਸਮੀਖਿਆ ਕਰਦੇ ਹੋ, ਅੰਗਰੇਜ਼ੀ 'ਚ ਕਹਿੰਦੇ ਹੁੰਦੇ ਵੀ ਐਨਾਲਿਸਿਸ ਕਰਦੇ ਹੋ, ਕੱਢਦੇ ਹੋ ਵੀ ਹਾਂ ਇਹ ਚੀਜ਼ ਸੱਚੀ ਆ ਕਿ ਝੂਠੀ ਆ। ਜਿਵੇਂ ਬਾਈ ਜੋਧੇ ਨੇ ਕਿਹਾ ਵੀ ਕਹਿੰਦੇ ਜੀ ਇਲਜ਼ਾਮ ਲਾਇਆ, ਉਹ ਭਾਈ ਇਹ ਇਲਜ਼ਾਮ ਵਾਲੀ ਸਰਕਾਰ ਆ, ਇਹ ਝੂਠ ਤਪਾਉਣ ਵਾਲੀ ਸਰਕਾਰ ਆ, ਹੋਰ ਕੁਝ ਨਹੀਂ। ਇਹਨਾਂ ਨੇ ਹਰ ਗੱਲ ਨੂੰ ਜੇ ਕੋਈ ਕੋਈ ਚੰਗਾ ਕੰਮ ਕੋਈ ਦੂਜਾ ਕਰਦੇ, ਹਾਂ ਜੀ ਇਹ ਚੰਗਾ ਕੰਮ ਅਸੀਂ ਕੀਤਾ, ਕੋਈ ਮਾੜਾ ਹੋ ਜੇ ਤਾਂ ਨਾ ਨਾ ਜੀ ਅਸੀਂ ਤਾਂ ਇਹ 'ਚ ਹੈ ਹੀ ਨਹੀਂ। ਮੈਂ ਇਹਨਾਂ ਦੇ ਸੁਪਰੀਮੋ, ਕਿਉਂਕਿ ਅਸੀਂ ਵੀ ਇਹ ਸਰਕਾਰ ਛੱਡੀ ਹੈ ਕਿਸੇ ਗੱਲੋਂ ਛੱਡੀ ਹੈ ਮਾਤਾ, ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਜੀ ਕੁਰਸੀਆਂ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਢਾਈ ਸਾਲ ਰਹਿੰਦੇ ਸੀ ਮੇਰੇ, ਮੈਨੂੰ ਨਹੀਂ ਸੀ ਪਤਾ ਬਾਈ ਉਦੋਂ ਜਦੋਂ ਆਪਾਂ ਇਲੈਕਸ਼ਨ ਲੜੀ ਆ ਉਦੋਂ ਪਤਾ ਸੀ ਝਾੜੂ ਦਾ ਆਹ ਹਾਲ ਹੋ ਜੂ। ਅੱਜ ਤੋਂ ਸਾਲ ਪਹਿਲਾਂ ਕੋਈ ਕਹਿੰਦਾ ਸੀ ਵੀ ਝਾੜੂ ਦੀ ਆਹ ਪੋਜੀਸ਼ਨ ਹੋ ਜੂ? ਉਦੋਂ ਆਪਾਂ ਇਹਨਾਂ ਨੇ ਚੜ੍ਹਦੀ ਚੜ੍ਹਾਈ ਵੇਲੇ ਛੱਡੀ ਸੀ ਵੀ ਨਹੀਂ ਯਾਰ ਗਲਤ ਨਾ ਸਹੀਏ ਨਾ ਸਹਿਣ ਦਈਏ। ਸੋ ਪਰ ਇਹਨਾਂ ਦੇ ਅਰਵਿੰਦ ਕੇਜਰੀਵਾਲ ਜਿਹੜੇ ਨੈਸ਼ਨਲ ਸੁਪਰੀਮੋ ਨੇ, ਤੁਸੀਂ ਤੁਸੀਂ ਵੀਡੀਓ ਸੁਣੀ ਹੋਊ, ਜਾ ਕੇ ਗੁਜਰਾਤ 'ਚ ਕਹਿੰਦੇ ਕਹਿੰਦੇ ਜੀ ਸਾਡੇ ਪੰਜਾਹ ਹਜ਼ਾਰ ਏਕੜ ਰੁਪਈਏ ਕਿੱਲੇ ਦਾ ਮੁਆਵਜ਼ਾ ਦਿੱਤਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ। ਸੁਣੀਆ ਤੁਸੀਂ ਵੀ ਪੰਜਾਹ ਹਜ਼ਾਰ ਰੁਪਇਆ ਏਕੜ ਕਿੱਲੇ ਦਾ ਮੁਆਵਜ਼ਾ ਦਿੱਤਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ। ਤੇ ਮੈਨੂੰ ਐਂ ਦੱਸੋ, ਤੁਹਾਡੀਆਂ ਰਿਸ਼ਤੇ, ਤੁਸੀਂ ਸੇਖਾ ਛੱਡ ਲਓ ਇੱਕ ਘੜੀ, ਸੇਖੇ ਦਾ ਛੱਡ ਦੋ ਵੀ ਚਲੋ ਨਹੀਂ ਮਿਲਿਆ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ ਜਿੱਧਰ ਕੋਈ ਹੜ੍ਹ ਆਏ ਆ, ਘੱਟ ਆਇਆ, ਵੱਧ ਆਇਆ, ਕੋਈ ਇੱਕ ਜ਼ਿਮੀਂਦਾਰ ਕਹਿੰਦੇ ਵੀ ਭਾਈ ਮੈਨੂੰ ਪੰਜਾਹ ਹਜ਼ਾਰ ਰੁਪਇਆ ਮਿਲਿਆ। ਯਾਰ ਸਰੇਆਮ ਹੀ ਝੂਠ, ਬਲਕਿ ਪੰਜਾਹ ਹਜ਼ਾਰ ਰੁਪਇਆ ਕਹਿੰਦੇ ਅਸੀਂ ਕਿੱਲੇ ਦਾ ਦਿੱਤਾ, ਕਹਿੰਦੇ ਸਾਰੇ ਜ਼ਿਲ੍ਹਿਆਂ 'ਚ ਬਾੜ ਆਈ ਆ ਤੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਪੈਸੇ ਦਿੱਤੇ ਆ। ਮੈਨੂੰ ਐ ਦੱਸੋ ਸੇਖੇ 'ਚ ਕਿਹਨੂੰ ਆਇਆ ਪੰਜਾਹ ਹਜ਼ਾਰ ਰੁਪਇਆ? ਆਇਆ ਕਿਸੇ ਨੂੰ? ਮੈਂ ਹਰ ਗੱਲ ਆ ਜਿਹੜੀ ਉਹ ਝੂਠ ਤੋਂ ਸ਼ੁਰੂ ਹੁੰਦੀ ਆ। ਜਿਵੇਂ ਸਾਡੀਆਂ ਮਾਤਾਵਾਂ ਬੈਠੀਆਂ ਨੇ, ਜਿਵੇਂ ਪਹਿਲਾਂ ਬਾਈ ਨੇ ਕਿਹਾ ਵੀ ਇਹਨਾਂ ਦਾ ਜਿਹੜਾ ਕਾਰਡ ਕੱਟਤੇ, ਜਿਹੜੇ ਇਹਨਾਂ ਦੀ ਕਣਕ ਕੱਟਤੀ। ਮਾਤਾ ਜੀ ਹੁਣ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਣਕ ਕਿਉਂ ਕੱਟੀ। ਇਹ ਕਣਕ ਕੱਟ ਕੇ ਪਹਿਲਾਂ ਤਾਂ ਇਹਨਾਂ ਨੇ ਕਿਹਾ ਵੀ ਤੁਹਾਨੂੰ ਕਣਕ ਨਹੀਂ ਮਿਲੂਗੀ ਜੀ। ਜਦੋਂ ਸਰਕਾਰ ਬਣੀ ਛੇ ਮਹੀਨਿਆਂ ਬਾਅਦ ਕਹਿੰਦੇ ਅਸੀਂ ਆਟਾ ਦਿਆ ਕਰਾਂਗੇ। ਕਿਹਾ ਸੀ ਨਾ ਜੀ ਵੀ ਅਸੀਂ ਆਟਾ ਦਿਆ ਕਰਾਂਗੇ। ਹੁਣ ਮੈਂ ਤੁਹਾਨੂੰ ਦੱਸਦਾ ਆਟਾ ਕਿਉਂ ਕਹਿੰਦੇ ਸੀ। ਵੈਸੇ ਜੇ ਲੋਕਾਂ ਦੇ ਪੱਖ ਨਾਲ ਸੋਚਣਾ ਹੁੰਦਾ ਤਾਂ ਕਣਕ ਦੇਣੀ ਬਣਦੀ ਸੀ ਕਿ ਆਟਾ ਦੇਣਾ ਬਣਦਾ ਸੀ? ਕਣਕ ਹੀ ਦੇਣੀ ਬਣਦੀ ਸੀ, ਹੈ ਆਟਾ ਤਾਂ ਦਸ ਦਿਨਾਂ 'ਚ ਖਰਾਬ ਹੋ ਜਾਂਦਾ।
ਜੇ ਆਟਾ ਕਦੋਂ, ਕਿਉਂਕਿ ਇਹਨਾਂ ਨੇ ਚੱਕੀਆਂ, ਇਹਨਾਂ ਨੇ ਆਟੇ ਦਾ ਵੀ ਪ੍ਰੋਗਰਾਮ ਪੈਸੇ ਕਰਕੇ ਇਹ ਆਪਦੀਆਂ ਕੰਪਨੀਆਂ ਨੂੰ ਠੇਕੇ ਦਿੱਤੇ ਹੋਏ ਸੀ, ਉਹੀ ਆਟਾ ਪੀਂਹਦੇ ਸੀ ਤੇ ਉਹੀ ਆਟਾ ਪਹੁੰਚਦਾ ਕਰਦੇ ਸੀ। ਮਤਲਬ ਕਿ ਇਹਨਾਂ ਨੇ ਯਾਰ ਪਿਹਾਈ ਵੀ ਨਹੀਂ ਛੱਡੀ। ਤੁਸੀਂ ਦੇਖੋ, ਪਿਹਾਈ ਚੋਂ ਵੀ ਕਮਿਸ਼ਨ ਸੀ ਇਹਨਾਂ ਦਾ। ਇਹ ਹਾਲਾਤ ਨੇ ਸਰਕਾਰ ਦੇ, ਹਰ ਗੱਲ ਚੋਂ ਕਮਿਸ਼ਨ। ਤੁਸੀਂ ਬਰਨਾਲਿਓਂ ਚੱਲ ਪੋ ਸੰਗਰੂਰ ਨੂੰ, ਹਰੇਕ ਥਾਂ ਤੇ ਬੋਰਡ, ਹਰੇਕ ਥਾਂ ਤੇ ਬੋਰਡ। ਅੱਜ ਹੀ ਇੱਕ ਟੀਵੀ ਚੈਨਲ ਵਾਲਾ ਬੋਲ ਰਿਹਾ ਸੀ, ਕਹਿੰਦਾ ਇੱਕ ਸੌ ਉਨੱਤੀ ਕਰੋੜ ਰੁਪਇਆ ਬੋਰਡਾਂ ਦਾ ਟੈਂਡਰ ਦੇ ਰਹੇ ਆ। ਸੁਣਿਆ ਹੋਊ ਬਾਈ ਤੁਸੀਂ, ਅੱਜ ਦੀ ਗੱਲ ਹੈ ਇਹ, ਕੋਈ ਕੱਲ ਦੀ ਗੱਲ ਨਹੀਂ, ਅੱਜ ਦੀ ਗੱਲ ਕਰ ਰਿਹਾ ਮੈਂ ਰੋਜ਼, ਕਿਉਂਕਿ ਮੈਂ ਰੋਜ਼ ਨਵੀਂ ਗੱਲ ਆਉਂਦੀ ਹੈ। ਮਤਲਬ ਕਿ ਦੇਖੋ, ਹਰ ਚੀਜ਼ ਚੋਂ ਪੈਸੇ ਕਮਾ ਰਹੇ ਆ, ਹਰ ਚੀਜ਼ ਚੋਂ ਪੈਸੇ ਕਮਾ ਰਹੇ ਆ। ਇੱਥੇ ਕੋਈ ਮੇਰਾ ਭਰਾ ਕੋਈ ਆਪਰੇਟਰ ਹੋਊਗਾ, ਤੁਸੀਂ ਟਰੱਕ ਵਾਲਾ ਕੋਈ ਹੋਊਗਾ, ਉਹਦੇ ਵੀ ਮੈਂ ਕਿਹਾ ਸੀ ਤੁਸੀਂ ਪੁੱਛ ਲਿਓ, ਪਤਾ ਕਰ ਲਿਓ, ਬਰਨਾਲੇ ਟਰੱਕ ਯੂਨੀਅਨ ਦੀ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਸੀ ਤੇ ਜਦੋਂ ਅਸੀਂ ਝੰਡਾ ਚੱਕ ਲਿਆ ਫੇਰ ਪਿੱਛੇ ਹਟ ਗਏ। ਸੋ ਪਰ ਗੱਲ ਇਹੀ ਆ ਵੀ ਯਾਰ ਤੁਹਾਨੂੰ ਵੋਟਾਂ ਕਿਉਂ ਪਾਈਆਂ ਸੀ, ਕਿਸ ਗੱਲ ਕਰਕੇ? ਦੋ ਹਜ਼ਾਰ ਬਾਈ 'ਚ ਮੈਂ ਦਾਅਵਾ ਕਰ ਸਕਦਾ ਵੀ ਜਿੰਨੇ ਤੁਸੀਂ ਇੱਥੇ ਬੈਠੇ ਹੋ, ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਤੁਸੀਂ ਸਾਰਿਆਂ ਨੇ ਝਾੜੂ ਨੂੰ ਵੋਟਾਂ ਪਾਈਆਂ ਸੀ ਨਾ, ਪਾਈਆਂ ਸੀ ਨਾ ਬਾਈ ਸਾਰਿਆਂ ਨੇ। ਕੋਈ ਚਾਹੇ ਅਕਾਲੀ ਦਲ ਨਾਲ ਸੰਬੰਧ ਰੱਖਦਾ ਸੀ, ਚਾਹੇ ਕੋਈ ਕਾਂਗਰਸ ਨਾਲ ਸੰਬੰਧ ਰੱਖਦਾ ਸੀ, ਜਿਹੜਾ ਕੋਈ ਮੋਹਤਬਾਰ ਬੰਦਾ ਸੀ ਕਾਂਗਰਸ ਦਾ ਜਾਂ ਅਕਾਲੀ ਦਲ ਦਾ ਜਾਂ ਭਾਜਪਾ ਦਾ, ਉਹਨਾਂ ਦੇ ਘਰੋਂ ਵੀ ਝਾੜੂ ਨੂੰ ਵੋਟਾਂ ਪਈਆਂ ਸੀ। ਤੇ ਉਹ ਮੋਹਤਬਾਰ ਬੰਦਾ, ਚਾਹੇ ਉਹ ਐਮਸੀ ਸੀ, ਚਾਹੇ ਉਹ ਮੈਂਬਰ ਸੀ, ਚਾਹੇ ਪੰਚਾਇਤ ਮੈਂਬਰ ਸੀ, ਚਾਹੇ ਸੰਮਤੀ ਮੈਂਬਰ ਸੀ, ਚਾਹੇ ਸਰਪੰਚ ਸੀ, ਉਹਨੇ ਆਪਦਾ ਪਰਿਵਾਰ ਰੋਕਿਆ ਨਹੀਂ ਸੀ। ਤੁਹਾਡੇ ਯਾਦ ਹੋਊ ਦੋ ਹਜ਼ਾਰ ਬਾਈ ਦੀ ਗੱਲ, ਉਹਨਾਂ ਨੇ ਰੋਕਿਆ ਨਹੀਂ ਵੀ ਚੱਲ ਕੋਈ ਨਾ ਜੀ, ਮੈਂ ਤਾਂ ਸਹੁੰ ਖਾਣ ਨੂੰ ਆਪਦੀ ਪਾਰਟੀ ਨੂੰ ਪਾ ਦੇਣਾ, ਤੁਸੀਂ ਪਾ ਦਿਓ, ਕਿਉਂਕਿ ਉਹਨਾਂ ਦੇ ਅੰਦਰ ਵੀ ਇੱਕ ਨਾ ਸੀ, ਉਹਨਾਂ ਮੋਹਤਬਾਰ ਬੰਦਿਆਂ ਦੇ, ਦੂਜੀਆਂ ਪਾਰਟੀਆਂ ਦੇ, ਉਹਨਾਂ ਦੇ ਅੰਦਰ ਵੀ ਚਿਣਗ ਸੀ ਵੀ ਯਾਰ ਨਹੀਂ, ਇਹ ਕੁਝ ਬਦਲਣਗੇ, ਵੀ ਚਲੋ ਕੋਈ ਗੱਲ ਨਹੀਂ, ਸਾਡਾ ਪਰਿਵਾਰ ਪਾ ਦੂ, ਵੀ ਹਾਂ ਹਾਂ ਵੀ ਇਹ ਬਦਲਣਗੇ। ਪਰ ਨਹੀਂ ਬਦਲਣਾ ਇਹਨਾਂ ਨੇ ਕੀ ਸੀ ਜੀ, ਉਦੋਂ ਭਾਸ਼ਣ ਦਿੰਦੇ ਹੁੰਦੇ ਸੀ ਵੀ ਇੱਕ ਜੀ ਰਿਕਸ਼ੇ ਵਾਲੇ ਦਾ ਬੱਚਾ, ਇੱਕ ਇੱਕ ਕਿਸੇ ਸਕੂਲ ਟੀਚਰ ਦਾ ਬੱਚਾ, ਇੱਕ ਐਮਐਲਏ ਦਾ ਬੱਚਾ, ਇੱਕ ਡੀਸੀ ਦਾ ਮੁੰਡਾ, ਸਾਰੇ ਇੱਕ ਬੈਂਚ ਤੇ ਬਹਿ ਕੇ ਪੜਿਆ ਕਰਨਗੇ, ਇਹੋ ਜਿਹੇ ਸਕੂਲ ਬਣਾ ਦਾਂਗੇ, ਕਹਿੰਦੇ ਸੀ ਨਾ ਜੀ। ਆਹੀ ਇੱਥੇ ਵੱਡੇ ਦਰਵਾਜ਼ੇ ਦੀ ਰੱਖੀ ਵੀ ਸੀ ਮੀਟਿੰਗ, ਬਹੁਤ ਵੱਡੀਆਂ ਮੀਟਿੰਗਾਂ ਕਰਕੇ ਜਾਂਦੇ ਹੁੰਦੇ ਸੀ ਮੀਤ ਹੇਰ ਜੀ, ਵੀ ਅਸੀਂ ਜੀ ਇਹੋ ਜਿਹਾ ਸਕੂਲ ਬਣਾ ਦਾਂਗੇ। ਮੈਨੂੰ ਐਂ ਦੱਸੋ, ਸੇਖੇ ਵਾਲੇ ਸਕੂਲ 'ਚ ਕੋਈ ਹੋਇਆ ਸੁਧਾਰ? ਹੋਇਆ ਕੋਈ ਸੇਖੇ ਵਾਲੇ ਸਕੂਲ 'ਚ ਸੁਧਾਰ? ਤੇ ਕੋਈ ਤੁਹਾਡੇ ਪਿੰਡੋਂ ਹੈ ਕੋਈ ਕੋਈ ਜਵਾਕ ਹਟਾ ਕੇ ਤੁਸੀਂ ਸਰਕਾਰੀ ਸਕੂਲ 'ਚ ਲਾਤਾ ਹੋਵੇ ਕਿਸੇ ਨੇ? ਜਿਹਨੇ ਕੋਈ ਪ੍ਰਾਈਵੇਟ 'ਚ ਪੜ੍ਹਦੇ ਆ, ਪ੍ਰਾਈਵੇਟ 'ਚ ਪੜ੍ਹਦੇ, ਕਿਉਂਕਿ ਸਿੱਖਿਆ 'ਚ ਸੁਧਾਰ ਹੀ ਨਹੀਂ ਕੀਤਾ। ਤੇ ਮੈਨੂੰ ਐਂ ਦੱਸੋ, ਆਹ ਜਿਹੜੀ ਦਸ ਲੱਖ ਵਾਲੀ ਬੀਮੇ ਵਾਲੀ ਸਕੀਮ ਚਲਾਈ ਹੈ ਨਾ ਇਹਨਾਂ ਨੇ, ਇਹ ਵੀ ਕਾਗਜ਼ਾਂ 'ਚ ਆ, ਕਰਨਾ ਕਤਰਨਾ ਕੁਛ ਨਹੀਂ। ਤੁਹਾਨੂੰ ਇਹਦੇ ਕਹਿ ਕੇ ਵੀ ਗਏ ਹੋਣਗੇ ਵੀ ਜੀ ਅਸੀਂ ਦਸ ਲੱਖ ਰੁਪਇਆ ਬੀਮਾ ਦੇਵਾਂਗੇ। ਮੇਰੀ ਗੱਲ ਯਾਦ ਰੱਖੋ, ਇੱਕ ਰੁਪਈਆ ਦੇਣ ਨੂੰ ਨਹੀਂ, ਵਿਆਹ ਖਾਣ ਨੂੰ ਪੈਸੇ ਹੈ ਨਹੀਂ ਸਰਕਾਰ ਕੋਲੇ।
ਸਾਡੇ ਬੈਠਾ ਜੀ ਮੁੰਡਾ ਉਹਦੇ
ਬਸ ਇਹ ਗੱਲਾਂ ਨੇ, ਗੱਲਾਂ ਨੇ, ਕਾਰਡ ਬਣਵਾ ਬਣਾ ਤੇ ਉਥੇ ਕੈਂਪ ਲਾ ਲਿਆ, ਬਸ ਕੁਝ ਨਹੀਂ ਦੇਣਾ ਇਹਨਾਂ ਨੇ। ਜੇ ਬਾਈ ਜੀ ਦੇਣਾ ਹੁੰਦਾ, ਚਾਰ ਸਾਲ ਪਏ ਸੀ ਸਰਕਾਰ ਦੇ, ਐਂ ਇਹ ਫਾਰਮ ਜੇ ਭਰਦੇ ਭਰਦੇ ਛੇ ਮਹੀਨੇ ਲੰਘਾ ਦੇਣਗੇ, ਉਦੋਂ ਨੂੰ ਵੋਟਾਂ ਆ ਜਾਣਗੀਆਂ।
ਤੇ ਆਪਾਂ ਘਰੇ ਬੈਠੇ ਸਾਡੀਆਂ ਮਾਤਾਵਾਂ ਐ ਕਹਿਣਗੀਆਂ ਵੀ ਹਾਂ ਠੀਕ ਆ, ਘਰੇ ਕਿਤੇ ਬਿਪਤਾ ਪੈ ਗਈ, ਫਾਰਮ ਹੈਗਾ, ਫਾਰਮ ਰੱਖੀ ਰੱਖਿਓ ਬਸ। ਕਿਉਂਕਿ ਇਹਨਾਂ ਦੀ ਜਿਹੜੀ ਨਸ ਨਸ ਆ ਉਹ ਜਾਣਦੇ ਹਾਂ ਅਸੀਂ। ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣਾ ਇਹਨਾਂ ਨੂੰ ਆਉਂਦਾ। ਕੋਈ ਇਹਨਾਂ ਨੇ ਕੋਈ ਮਤਲਬ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹਰ ਅਦਾਰੇ 'ਚ ਰਿਸ਼ਵਤ ਆ। ਬਸ ਇੱਕੋ ਹੀ ਭਲਾ ਹੋਇਆ ਇਹ ਸਰਕਾਰ 'ਚ, ਭਲਾ ਹੋਇਆ ਇੱਕ ਜਮਾਤ ਦਾ, ਇੱਕ ਕਮਿਊਨਿਟੀ ਦਾ ਭਲਾ ਹੋਇਆ ਸਿਰਫ ਇੱਕੋ ਇੱਕ, ਜਿਹੜੇ ਇਹਨਾਂ ਦੇ ਐਮਐਲਏ ਸੀ, ਜਿਹੜੇ ਇਹਨਾਂ ਦੇ ਐਮਪੀ ਨੇ, ਉਹ ਬਾਈ ਜੀ ਸੌ ਸੌ ਡੇਢ ਡੇਢ ਸੌ ਕਰੋੜ ਦੇ ਮਾਲਕ ਬਣ ਗਏ। ਬਸ ਆਹੀ ਭਲਾ ਹੋਇਆ, ਹੋਰ ਕਿਸੇ ਦਾ ਨਹੀਂ ਹੋਇਆ। ਇਹ ਸੱਚਾਈ ਆ। ਤੁਸੀਂ ਇਹ ਨਾਲ ਵਾਲੇ ਹਲਕੇ 'ਚ ਵਗ ਜਾਓ, ਇੱਧਰ ਹਲਕੇ 'ਚ ਨਿਗਾਹ ਮਾਰ ਲਓ, ਪੁੱਛੋ ਮਾਰ ਲਓ, ਜਿੱਥੇ ਮਰਜ਼ੀ ਚਲੇ ਜਾਓ। ਸੰਗਰੂਰ ਵਾਲੀ ਬੀਬੀ ਕੁੜੀ ਜਿਹੜੀ ਨਵੇਂ ਕਹਿੰਦੇ ਹੁੰਦੇ ਆਮ ਘਰ ਦੀ ਆ, ਪਚਵੰਜਾ ਲੱਖ ਰੁਪਈਆ ਲੈ ਲਿਆ, ਟਰੱਕ ਯੂਨੀਅਨ ਦਾ ਉਹ ਲਾਉਣਾ, ਉਹ ਵਿਚਾਰਾ ਜ਼ਹਿਰ ਪੀ ਗਿਆ ਮੁੰਡਾ ਉੱਥੇ। ਮੈਨੂੰ ਐ ਦੱਸੋ, ਇਹੋ ਜਿਹਾ ਕੁਝ ਪਿਛਲੀਆਂ ਸਰਕਾਰਾਂ 'ਚ ਦੇਖਿਆ ਸੀ ਆਪਾਂ? ਕਦੇ ਹੋਇਆ ਸੀ ਵੀ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਜ਼ਹਿਰ ਪੀ ਗਿਆ ਹੋਵੇ ਵੀ ਮੈਂ ਤੋਂ ਭਾਈ ਪੈਸੇ ਵੱਧ ਮੰਗੇ ਆ, ਵੀ ਮੈਂ ਤੀਹ ਲੱਖ ਰੁਪਏ ਦੇਤਾ ਸੀ? ਵੀਡੀਓ ਵੀ ਵਾਇਰਲ ਕੀਤੀ ਉਹਨਾਂ ਨੇ, ਦੇਖੀ ਹੋ ਤੁਸੀਂ? ਆਹ ਹਾਲਾਤ ਨੇ ਸਰਕਾਰ ਦੇ। ਤੇ ਹੁਣ ਮੈਨੂੰ ਇਹ ਲੱਗਦਾ, ਤੁਹਾਨੂੰ ਲੱਗਦਾ ਤੇ ਜਿਹੜਾ ਇਹਨਾਂ ਦਾ ਐਮਐਲਏ ਆ ਪਠਾਨ ਮਾਜਰਾ ਸਨੌਰ ਵਾਲਾ, ਜਿਹੜਾ ਹੁਣ ਭੱਜਿਆ ਵੀ ਐਮਐਲਏ ਦੇ ਮਗਰ ਵੀ ਪੁਲਿਸ ਲਾਤੀ ਆਉਂਦੇ ਨੇ, ਜਿਹੜਾ ਬੋਲਦਾ ਸੀ, ਤੁਹਾਡੇ ਧਿਆਨ 'ਚ ਹੀ ਹੋਊ, ਉਹਦੇ ਮਗਰ ਵੀ ਪੁਲਿਸ ਲਾਤੀ। ਹਾਂ, ਉਹ ਫੁੱਫੜ ਆ ਇਹਨਾਂ ਦਾ। ਤੇ ਉਹ ਵੀ ਬਾਹਰੋਂ ਇੰਟਰਵਿਊ ਕਰਕੇ ਫੁੱਫੜ ਜੀ ਪਤਾ ਕੀ ਕਹਿੰਦੇ? ਬਾਹਰੋਂ ਇੰਟਰਵਿਊ ਕਰਕੇ ਫੁੱਫੜ ਜੀ ਇਹ ਗੱਲ ਕਹਿ ਰਹੇ ਨੇ ਵੀ ਭਾਈ, ਉਹ ਕਹਿੰਦੇ ਇੱਕ ਟੀਵੀ ਚੈਨਲ ਵਾਲਾ ਕਹਿੰਦਾ ਜੀ ਮੰਤਰੀਆਂ ਦੀ ਸਾਡੇ ਦੀ ਬਹੁਤ ਚੱਲਦੀ ਆ, ਉਹ ਕਹਿੰਦਾ ਵੀਡੀਓ ਕਾਲ ਲਾ ਲਓ, ਮੈਨੂੰ ਨਾਲ ਲਾ ਲਿਓ। ਕਹਿੰਦਾ ਇੱਕ ਮੰਤਰੀ ਜਿਹਦੇ ਨਾਲ ਮਰਜ਼ੀ ਗੱਲ ਕਰਾ ਦੇ, ਕਹਿੰਦਾ ਜੀ ਇੱਕ ਮੰਤਰੀ ਪੀਐਮ ਦੀ ਵੀ ਬਦਲੀ ਕਰ ਸਕਦਾ ਹਾਂ। ਹਜੇ ਤੱਕ ਕਿਸੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ। ਉਹ ਵਿੱਚ ਰਿਹਾ, ਉਹ ਕਹਿੰਦਾ ਵੀ ਇੱਕ ਮੰਤਰੀ ਨਾਲ ਮੇਰੀ ਗੱਲ ਕਰਾ ਦਿਓ ਵੀ ਜੇ ਪੀਐਮ ਦੀ ਬਦਲੀ ਵੀ ਕਰ ਸਕਦਾ ਹੋਵੇ। ਬਾਈ ਜੀ, ਫਿਰ ਜਦੋਂ ਇਹਨਾਂ ਦੇ ਹੱਥ 'ਚ ਕੁਝ ਨਹੀਂ, ਫਿਰ ਵੋਟਾਂ ਕੀ ਕਿਉਂ ਪਾਉਣੀਆਂ ਨੇ ਇਹਨਾਂ ਨੂੰ? ਹੱਥ ਦਾ ਸਾਰਾ ਕੁਝ ਦਿੱਲੀ ਵਾਲਿਆਂ ਦੇ ਆ। ਤੁਸੀਂ ਹੈਰਾਨ ਮੰਨੋਗੇ, ਤੁਸੀਂ ਦੇਖੋ ਬਦਲੀਆਂ ਦੇ ਵੀ ਇਹਨਾਂ ਦੇ ਬਰਨਾਲੇ ਇਕਾਈ ਦੇ ਬਹੁਤ ਵਧੀਆ ਲੀਡਰ ਨੇ, ਝਾੜੂ ਦੇ ਬਹੁਤ ਮਿਹਨਤ ਉਹਨਾਂ ਨੇ ਕੀਤੀ ਆ। ਉਹਨਾਂ ਨੇ ਆਪਦੀ, ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ, ਮੈਂ ਨਾਂ ਨਹੀਂ ਲੈ ਸਕਦਾ, ਬੜੀ ਸਤਿਕਾਰ ਸਤਿਕਾਰਯੋਗ ਸ਼ਖਸੀਅਤ ਨੇ, ਉਹਨਾਂ ਨੇ ਆਪਣੀ ਬੇਟੀ ਦੇ ਬਦਲੀ ਲਈ ਵੀ ਬਾਈ ਜੀ ਦੋ ਤੋਂ ਢਾਈ ਲੱਖ ਰੁਪਏ ਦਿੱਤਾ। ਐਦੂੰ ਮਾੜਾ ਹਾਲ ਸਰਕਾਰ 'ਚ ਹੋ ਸਕਦਾ? ਬਸ ਠੀਕ ਆ, ਉਹ ਉਹ ਵਿਚਾਰੇ ਤੁਰੇ ਫਿਰਦੇ ਆ ਵੀ ਹਾਂ ਠੀਕ ਆ ਯਾਰ। ਆ ਕਾਰਨ ਕੀ ਆ? ਦਿੱਲੀ ਵਾਲੇ ਸਿੱਧੇ ਪੈਸੇ ਫੜਦੇ। ਸੋ ਮੇਰੀ ਬੇਨਤੀ ਆ ਵੀਰ ਮੇਰੇ, ਉਹ ਇਹਨਾਂ ਤੋਂ ਖਹਿੜਾ ਆਪਾਂ ਛਡਾਉਣਾ, ਇਹ ਸੋਚ ਕੇ ਨਾ ਵੋਟਾਂ ਪਾਇਓ। ਮੇਰੀਆਂ ਮਾਵਾਂ ਨੂੰ ਮੈਂ ਕਹਿਣਾ ਚਾਹਣਾ, ਤੁਹਾਨੂੰ ਲੱਗਦਾ ਵੀ ਸਰਕਾਰ ਆ, ਸਰਕਾਰ ਸਰਕੂਰ ਕੁਛ ਨਹੀਂ, ਮਹੀਨੇ ਰਹਿ ਗਏ ਛੇ ਇਹਨਾਂ ਦੇ, ਸਰਕਾਰ ਇਹ ਤੋਂ ਬਾਅਦ ਬਦਲਣੀ ਆ। ਤੇ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ, ਛੇ ਮਹੀਨਿਆਂ ਬਾਅਦ, ਅੱਠ ਮਹੀਨਿਆਂ ਬਾਅਦ ਨਾ, ਜਿਵੇਂ ਕਹਿੰਦੇ ਸੀ ਡਾਇਨਾਸੌਰ, ਮੈਂ ਅੱਜ ਇੱਥੇ ਤੁਹਾਨੂੰ ਕਹਿਣਾ ਵੀ ਡਾਇਨਾਸੌਰ ਕੀ, ਵੱਡੇ ਤੋਂ ਵੱਡੇ ਪੰਛੀ ਦੁਬਾਰੇ ਆ ਜਾਣਗੇ, ਝਾੜੂ ਦੁਬਾਰੇ ਪੰਜਾਬ 'ਚ ਨਹੀਂ ਆਉਂਦਾ। ਮੇਰੀ ਗੱਲ ਯਾਦ ਰੱਖਿਓ, ਝਾੜੂ ਦੁਬਾਰੇ ਨਹੀਂ ਆਉਂਦਾ ਪੰਜਾਬ 'ਚ।
ਕਿਉਂਕਿ ਝਾੜੂ ਨੇ ਇੰਨੇ ਦੁਖੀ ਕਰਤੇ ਲੋਕ, ਇਹਨਾਂ ਨੂੰ ਲੋਕ ਦੁਬਾਰੇ ਵੋਟ ਨਹੀਂ ਪਾਉਂਦੇ। ਬਾਈ ਜੀ, ਬੜੀਆਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ, ਬਹੁਤ ਉਮੀਦਾਂ ਨਾਲ ਵੋਟਾਂ ਪਾਈਆਂ ਸੀ। ਆ ਮੈਨੂੰ ਆਉਂਦਾ ਆਉਂਦਾ ਸਾਡਾ ਛੋਟਾ ਭਰਾ ਜੱਸੀ ਇਹ ਗੱਲ ਸੁਣਾ ਰਿਹਾ ਸੀ, ਹੁਣ ਜਦੋਂ ਰਾਹ 'ਚ ਆਉਂਦੇ ਸੀ, ਕਹਿੰਦੇ ਇਹ ਪਸ਼ੂ ਮੰਡੀ ਹੈ ਜੀ, ਤੁਸੀਂ ਜੇ ਤੁਹਾਡੇ ਵੀ ਕੋਈ ਕੋਈ ਸੱਜਣ ਜਾਣ ਪਛਾਣ ਵਾਲਾ ਹੋਵੇ ਪਤਾ ਕਰ ਲਿਓ, ਪੁੱਛ ਲਿਓ, ਧਨੌਲੇ ਪਸ਼ੂ ਮੰਡੀ ਲੱਗਦੀ ਆ, ਲੱਗਦੀ ਹੈ ਨਾ ਜੀ ਆਪਣੇ ਪਸ਼ੂ ਮੰਡੀ ਤੇ? ਬਾਈ ਜੀ ਜਦੋਂ ਪਸ਼ੂ ਮੰਡੀ ਲੱਗੀ, ਉਹ ਜਿਹੜੇ ਉੱਥੇ ਵਪਾਰੀ ਆਉਂਦੇ ਆ, ਉਹ ਕਹਿੰਦੇ ਸਾਡੇ ਨਾਲ ਪਹਿਲੀ ਵਾਰ ਹੋਇਆ, ਕਹਿੰਦੇ ਸਾਡੀ ਹਜ਼ਾਰ ਹਜ਼ਾਰ ਦੀ ਪਰਚੀ ਕੱਟੀ, ਕਹਿੰਦੇ ਠੇਕੇਦਾਰਾਂ ਨੇ ਹਜ਼ਾਰ ਹਜ਼ਾਰ ਦੀ ਸਾਡੀ ਪਰਚੀ ਕੱਟੀ। ਸਹੀ ਗੱਲ ਆ ਕਿ ਨਹੀਂ ਬਾਈ? ਮੈਂ ਮੈਂ ਉਹੀ ਕਹਿਣਾ ਵੀ ਜੇ ਮੈਂ ਕੋਈ ਗੱਲ ਗਲਤ ਬੋਲਦਾ, ਮੈਂ ਚੁੱਭਦਾ ਵੀ ਬਾਈ ਤਾਂ ਹੀ ਆ। ਆਹ ਉਹ ਕਹਿੰਦਾ ਬਾਈ ਕਹਿੰਦਾ ਸਹੀ ਆ, ਉਹ ਬਾਈ ਦਾ ਲਿੰਕ ਹੋਊਗਾ, ਜਾਂਦਾ ਉਹ ਵਪਾਰੀ ਨੂੰ ਹੈ ਜਾਂਦਾ ਉਹ। ਤੇ ਮੈਂ ਕਿਉਂਕਿ ਮੈਂ ਦੱਸਦਾ ਹੁਣ ਇਹ ਗੱਲ ਵੀ ਮੈਂ ਤੁਹਾਨੂੰ ਦੱਸੂਗਾ, ਇਹਨਾਂ ਨੂੰ ਵਿਆਹ ਵਰਗਾ ਲੱਗੂ ਵੀ ਸੱਚੀ ਗੱਲ ਦੱਸ ਰਿਹਾ। ਹਜ਼ਾਰ ਹਜ਼ਾਰ ਦੀ ਪਰਚੀ ਕੱਟੀ ਬਾਈ ਉਹਨਾਂ ਨੇ, ਉਹ ਕਹਿੰਦੇ ਪਹਿਲੀ ਵਾਰ ਸਾਢੇ ਤਿੰਨ ਲੱਖ ਰੁਪਏ ਉਹਨਾਂ ਨੇ ਇਕੱਠਾ ਕਰ ਲਿਆ। ਕਦੇ ਨਹੀਂ ਇਕੱਠਾ ਕੀਤਾ, ਕਦੇ ਕਿਸੇ ਸਰਕਾਰਾਂ ਬਥੇਰੀਆਂ ਆ ਗਈਆਂ, ਬਥੇਰੀਆਂ ਚਲੀਆਂ ਗਈਆਂ, ਕਿਸੇ ਨੇ ਪਸ਼ੂ ਮੰਡੀ ਵਾਲੇ ਵਪਾਰੀਆਂ ਤੋਂ ਪੈਸੇ ਨਹੀਂ ਇਕੱਠੇ ਕੀਤੇ। ਜਦੋਂ ਉਹਨੇ ਪੈਸੇ ਇਕੱਠੇ ਕਰ ਲਏ, ਸਾਰੇ ਜਿਹੜੇ ਵਪਾਰੀ ਸੀ ਉੱਥੇ ਕੰਮ ਕਰਦੇ ਸੀ, ਉਹਨਾਂ ਨੇ ਉਹਨਾਂ ਨੂੰ ਘੇਰ ਲਿਆ, ਜਿਹੜੇ ਇਹ ਠੇਕੇਦਾਰ ਸੀ। ਕਹਿੰਦੇ ਠੇਕੇਦਾਰ ਮੰਨੇ ਵਪਾਰੀਆਂ ਮੂਹਰੇ ਵੀ ਜਿਹੜਾ ਜੀ ਮੀਤ ਹੇਅਰ ਦੀ ਮਾਸੀ ਦਾ ਮੁੰਡਾ ਜਿਹੜਾ ਹਲਕਾ ਇੰਚਾਰਜ ਹੈ, ਕਹਿੰਦੇ ਉਹਨੂੰ ਪੈਸੇ ਦੇ ਕੇ ਆਉਣਾ ਪੰਜਾਹ ਹਜ਼ਾਰ ਰੁਪਏ, ਪੁੱਛ ਲਿਓ। ਉਹ ਕਹਿੰਦਾ ਉਹਨਾਂ ਨੂੰ ਪੈਸੇ ਦੇਣੇ, ਸਰੇਆਮ ਮੰਨਿਆ। ਸ਼ਾਇਦ ਉਹ ਵੀਡੀਓ ਵੀ ਉਹ ਰਿਲੀਜ਼ ਕਰਨਗੇ, ਉਹ ਕਹਿੰਦੇ ਵੀਡੀਓ 'ਚ ਮੰਨਿਆ ਉਹ। ਤੇ ਹਾਲਾਤ ਦੇਖ ਲਓ ਹੁਣ, ਹੁਣ ਇਹਨਾਂ ਦੇ ਇਹਨਾਂ ਨੂੰ ਵੋਟਾਂ ਪਾਵਾਂਗੇ ਆਪਾਂ। ਇਹਨੇ ਤਾਂ ਯਾਰ ਆਪਦੇ ਨਾਲ ਦੇ ਸਾਰੇ ਲੰਗ ਲਾਣਾ ਇਕੱਠਾ ਕਰਕੇ, ਕੋਈ ਆਪਦੀ ਮਾਸੀ ਦਾ ਮੁੰਡਾ, ਕੋਈ ਮਾਮੇ ਦਾ ਮੁੰਡਾ, ਕੋਈ ਯਾਰ ਦੋਸਤ, ਸਾਰੇ ਬਿਠਾਤੇ ਵੀ ਪੈਸੇ ਇਕੱਠੇ ਕਰ ਲਓ। ਆ ਤੁਹਾਡੀ ਧਰਮਸ਼ਾਲਾ ਦਾ ਅਹਿਸਾਨ ਕਰੀ ਜਾਂਦੇ ਆ ਤੇ ਕਰੀ ਜਾਂਦੇ ਆ। ਚਲੋ ਮੈਂ ਮੈਂ ਇਹ ਅਹਿਸਾਨ ਨਹੀਂ ਕਰਦਾ ਵੀ ਮੈਂ ਕੋਈ ਕੋਈ ਇਹਦੇ ਵਿੱਚ ਕੀਤਾ ਜਾਂ ਧਰਮਸ਼ਾਲਾ 'ਚ ਮੈਂ ਵੀ ਗ੍ਰਾਂਟਾਂ, ਚਲੋ ਪਲੈਨਿੰਗ ਬੋਰਡ ਦਾ ਮੈਨੂੰ ਪਰਮਾਤਮਾ ਨੇ ਚੇਅਰ ਬਖਸ਼ੀ, ਗ੍ਰਾਂਟਾਂ ਦੇਣੀਆਂ ਨੇ, ਉਹ ਕਿੱਥੇ ਲੈ ਘਰੇ ਲੈ ਕੇ ਜਾਣੀਆਂ ਨੇ? ਜੇ ਆਪਾਂ ਵੀ ਦੇਤੀਆਂ ਬਾਈ ਯੋਧੇ ਨੇ ਹਿੰਮਤ ਕੀਤੀ, ਸਾਰਾ ਕੁਝ ਕੀਤਾ, ਪਰ ਇਹ ਕੋਈ ਅਹਿਸਾਨ ਥੋੜੀ ਆ, ਇਹਦਾ ਕੰਮ ਨੇ ਸਰਕਾਰ ਦੇ। ਕੋਈ ਸੜਕ ਬਣਾ ਕੇ ਕਹਿੰਦੇ ਜੀ ਅਸੀਂ ਸੜਕ ਬਣਾਤੀ, ਉਹ ਭਾਈ ਹੁਣ ਫਿਰ ਸੜਕ ਗਾਹਾਂ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਬਣਾਉਣੀ ਹੈ? ਸੜਕ ਬਣਾਉਣ ਦਾ ਜੇ ਕੋਈ ਸੜਕ ਬਣਾ ਵੀ ਦਿੱਤੀ ਬਾਈ, ਸੜਕ ਬਣਾਉਣ ਵਾਸਤੇ ਤੁਹਾਨੂੰ ਵੋਟਾਂ ਪਾਈਆਂ ਸੀ, ਤੁਹਾਨੂੰ ਘਰੇ ਬੈਠੇ ਨੂੰ ਐਮਐਲਏ ਬਣਾਤਾ, ਕੱਲ ਸੜਕਾਂ ਬਣਾਉਣ ਵਾਸਤੇ ਬਣਾਇਆ ਸੀ। ਪਰ ਜਿਹੜੇ ਅਸਲੀ ਵਾਅਦੇ ਸੀ ਵੀ ਅਸੀਂ ਜੀ ਤਹਿਸੀਲਾਂ ਚੋਂ ਰਿਸ਼ਵਤਖੋਰੀ ਕਰ ਖਤਮ ਕਰ ਦਾਂਗੇ, ਅਸੀਂ ਜੀ ਇਮਾਨਦਾਰੀ ਦਾ ਰਾਜ ਲਿਆਵਾਂਗੇ, ਉਹ ਤਾਂ ਮੈਨੂੰ ਐਂ ਦੱਸੋ ਕਿੰਨੇ ਪਰਸੈਂਟ ਫੁੱਲ ਚੜਾਏ ਚੜਾਏ ਆ ਜੀ? ਤੁਸੀਂ ਮੈਨੂੰ ਦੱਸੋ, ਜਦੋਂ ਥਾਣੇ ਦਰਬਾਰੇ ਜਾਂਦੇ ਹੋ, ਜਦੋਂ ਤੁਸੀਂ ਕੋਈ ਤਹਿਸੀਲ 'ਚ ਜਾਂਦੇ ਹੋ, ਦੱਸੋ ਵੀ ਸੋਤੋਂ ਜੇ ਤਾਂ ਰਿਸ਼ਵਤ ਨਹੀਂ ਮੰਗਦੇ ਫਿਰ ਤਾਂ ਬੇਸ਼ੱਕ ਪਾ ਦਿਓ ਭਾਈ ਇਹਨਾਂ ਨੂੰ ਵੋਟਾਂ, ਕੋਈ ਤੁਹਾਨੂੰ ਅਸੀਂ ਇਹ ਨਹੀਂ ਕਹਿੰਦੇ ਨਾ ਪਾਇਓ, ਪਾ ਦਿਓ ਝਾੜੂ ਤੇ ਦੱਬ ਦਿਓ। ਤੇ ਹੁਣ ਰਿਸ਼ਵਤ ਜਿੱਥੇ ਪਹਿਲਾਂ ਪੰਜ ਹਜ਼ਾਰ ਲੱਗਦਾ ਸੀ ਬਾਈ ਜੀ, ਉਹਨੂੰ ਪੱਚੀ ਹਜ਼ਾਰ ਲੱਗਦਾ। ਨਾਲੇ ਤਾਂ ਡਰਾ ਦਿੰਦੇ ਆ, ਨਾਲੇ ਵੱਧ ਪੈਸੇ ਲੈਂਦੇ ਆ। ਲੈਂਦੇ ਆ ਕਿ ਨਹੀਂ ਲੈਂਦੇ ਬਾਈ? ਫਿਰ ਕੀ ਕਰਾਂਗੇ ਇਹਨਾਂ ਨੂੰ ਵੋਟਾਂ ਪਾ ਕੇ, ਮੈਨੂੰ ਇਹ ਦੱਸੋ।
ਤੇ ਹੁਣ ਤਾਂ ਕਹਿਣੋਂ ਵੀ ਹਟ ਗਏ। ਇੱਥੇ ਆਹ ਆਪਣੇ ਐਮਪੀ ਮੀਤ ਹੇਅਰ ਜੀ ਆਉਂਦੇ ਹੋਣਗੇ, ਕਦੇ ਕਹਿੰਦੇ ਆ ਵੀ ਅਸੀਂ ਇਮਾਨਦਾਰ ਆ? ਨਾ, ਹੁਣ ਨਹੀਂ, ਹੁਣ ਤਾਂ ਇਮਾਨਦਾਰੀ ਦੀ ਗੱਲ ਹੀ ਕਰਨੋਂ ਹਟ ਗਏ। ਪਤਾ ਵੀ ਉਦੋਂ ਬਾਅਦ ਫੇਰ ਆ ਕੇ ਦੱਸਣਗੇ ਲੋਕਾਂ ਨੂੰ। ਸੋ ਦੇਖੋ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜਿਵੇਂ ਪਹਿਲਾਂ ਬਾਈ ਜੋਧੇ ਨੇ ਕਿਹਾ ਵੀ ਅਸੀਂ ਲੜੇ ਆ ਜਾਂ ਲੜਾਈ ਲੜੀ ਆ। ਦੇਖੋ, ਲੜਾਈ ਕੋਈ ਬੰਦਾ ਇਕੱਲਾ ਨਹੀਂ ਲੜ ਸਕਦਾ, ਲੜਾਈ ਲੋਕਾਂ ਦੇ ਨਾਲ ਹੀ ਲੜੀ ਜਾਂਦੀ ਹੈ। ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਅੱਜ ਇਹ ਆ, ਕੱਲ ਨੂੰ ਕੋਈ ਹੋਰ ਆ ਜੂ, ਉਹ ਵੀ ਕੋਈ ਨਾ ਕਿਤੇ ਵਧੀਕੀਆਂ ਕਰਨਗੀਆਂ ਸਰਕਾਰਾਂ। ਮੈਂ ਨਹੀਂ ਕਹਿੰਦਾ ਵੀ ਕੋਈ ਸਰਕਾਰ ਦੁੱਧ ਧੋਲੀ ਨਹੀਂ ਹੁੰਦੀ, ਠੀਕ ਆ, ਕੋਈ ਹੋਰ ਸਰਕਾਰ ਆ ਕੇ ਵਧੀਕੀਆਂ ਕਰੂ, ਕੋਈ ਘੱਟ ਕਰੂ, ਵੱਧ ਕਰੂ, ਪਰ ਜੇ ਕੋਈ ਵਧੀਕੀਆਂ ਹੋਣਗੀਆਂ ਤਾਂ ਉਹਦੇ ਵਿੱਚ ਜਿਹੜੇ ਬੰਦੇ ਨੇ ਉਹ ਚਾਹੀਦੇ ਹੁੰਦੇ ਆ ਵੀ ਉਹਨਾਂ ਦੇ ਖਿਲਾਫ ਬੋਲਣ ਤੇ ਉਹ ਚੀਜ਼ਾਂ ਲੋਕਾਂ 'ਚ ਜੱਗ ਜ਼ਾਹਰ ਕਰਨ। ਬਾਈ ਜੀ, ਜੇ ਆਪਾਂ ਉਹਨਾਂ ਦੀ ਬੇਈਮਾਨੀ ਨੂੰ ਉਜਾਗਰ ਕਰਾਂਗੇ ਤਾਂ ਹੀ ਕਿਤੇ ਨਾ ਕਿਤੇ ਤਾਂ ਸ਼ਰਮ ਆਊਗੀ, ਕੋਈ ਨਾ ਕੋਈ ਤਾਂ ਡਰੂਗਾ ਵੀ ਹਾਂ ਭਾਈ ਨਹੀਂ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਜਿਹੜੇ ਕੋਈ ਅਫਸਰ ਨੇ, ਇਹਨਾਂ ਕਰਕੇ ਲੈਂਦੇ ਆ, ਉਹ ਡਰਨਗੇ। ਸੋ ਮਤਲਬ ਕਿ ਇਹ ਗੱਲਾਂ ਨੇ ਜਿਹੜੀਆਂ ਬੜੀਆਂ ਜ਼ਰੂਰੀਆਂ ਨੇ। ਜਿਵੇਂ ਕਹਿੰਦੇ ਹੁੰਦੇ ਨਾ, ਵਿਰੋਧ ਬੜਾ ਜ਼ਰੂਰੀ ਹੁੰਦਾ, ਸਾਰਥਿਕ ਵਿਰੋਧ ਆ ਜਿਹੜਾ ਬੜਾ ਜ਼ਰੂਰੀ ਹੁੰਦਾ। ਸੋ ਜਿਵੇਂ ਇਲਜ਼ਾਮ ਵੀ ਲਾਉਂਦੇ ਆ ਜੀ, ਆਹ ਕਰਤਾ, ਉਹ ਬੜਾ ਕੁਝ ਕਰਦੇ ਆ, ਮਤਲਬ ਕਿ ਇਹਨਾਂ ਕੋਲ ਹੋਰ ਤਾਂ ਕੋਈ ਗੱਲ ਕਹਿਣ ਨੂੰ ਹੈ ਨਹੀਂ। ਜਿਵੇਂ ਬਾਈ ਜੋਧੇ ਨੇ ਕਿਹਾ ਵੀ ਮੇਰੇ ਤੇ ਇਲਜ਼ਾਮ ਲਾ ਲਾਤੇ ਇਹਨਾਂ ਤੇ ਵੀ ਕੀ ਕਹਿੰਦੇ ਵੀ ਕਮਿਸ਼ਨ ਲੈ ਲਏ, ਕਹਿੰਦੇ ਜੀ ਦੋ ਲੱਖ ਰੁਪਏ ਲੈ ਗਏ। ਉਹ ਭਲਿਓ ਮਾਨਸੋ, ਜਿਹੜੇ ਜਿਹੜੇ ਲੈ ਗਿਆ ਉਹਨਾਂ ਬਾਰੇ ਤਾਂ ਬੋਲ ਲੋ। ਜਿਹੜਾ ਤੁਹਾਡੇ ਜਿਹੜੇ ਤੁਹਾਡੇ ਆਕਾ, ਪੈਸੇ ਛੱਡੋ, ਪਤਾ ਹੀ ਨਹੀਂ ਕੀ ਕੁਝ ਇਕੱਠਾ ਕਰੀ ਜਾਂਦੇ ਆ। ਇੰਪਰੂਵਮੈਂਟ ਟਰਸਟ ਦੀ ਕਲੋਨੀ ਦਾ ਟੈਂਡਰ ਲਾ ਰਹੇ ਜੀ ਅੱਠ ਕਰੋੜ ਰੁਪਏ ਦਾ, ਲਗਭਗ ਸਾਢੇ ਸੱਤ ਪੌਣੇ ਅੱਠ ਕਰੋੜ ਰੁਪਏ ਦਾ ਬਰਨਾਲੇ, ਤੇ ਤੁਸੀਂ ਮੰਨੋਗੇ ਨਹੀਂ, ਉੱਥੇ ਕਰੋੜ ਰੁਪਏ ਧਰਾਤਲ ਤੇ ਲੱਗੂਗਾ। ਹੁਣ ਸ਼ਾਇਦ ਕੈਂਸਲ ਵੀ ਕਰ ਦੇਣ ਕਿਉਂਕਿ ਹੁਣ ਅਸੀਂ ਮੁੱਦਾ ਚੱਕ ਲਿਆ। ਮਤਲਬ ਕਿ ਬੇਲੋੜੀਆਂ ਗੱਲਾਂ, ਜਿੱਥੇ ਇੰਟਰਲੌਕ ਪਾਉਣ ਵਾਲੀ ਨਹੀਂ ਉੱਥੇ ਪਾ ਦਿੰਦੇ ਆ। ਕਾਰਨ ਕੀ ਆ? ਤੁਸੀਂ ਸ਼ਾਇਦ ਸੁਣਿਆ ਵੀ ਉਹ ਇੱਕ ਸੀਮੈਂਟ ਵੀ, ਮੈਂ ਸੀਮੈਂਟ ਦੀ ਬੋਰੀ ਵੀ ਦਿਖਾਈ ਸੀ, ਦੇਖੀ ਸੀ ਬਾਈ? ਉਹ ਸੀਮੈਂਟ ਦੀ ਬੋਰੀ ਦੇਖੀ ਸੀ ਉਦੋਂ ਜਦੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ? ਉਹ ਸੀਮੈਂਟ ਦੀ ਬੋਰੀ ਪਤਾ ਕੀ ਸੀ? ਮੈਂ ਤੁਹਾਨੂੰ ਦੱਸਣਾ ਚਾਹਣਾ। ਉਹ ਸੀਮੈਂਟ ਉਹ ਸੀ, ਜਿਵੇਂ ਆਪਾਂ ਘਰੇ ਬਾਈ ਜੀ ਸੀਮੈਂਟ ਲਿਆਈਏ ਪੰਜਾਹ ਬੋਰੀਆਂ, ਤੁਸੀਂ ਕੱਲ ਨੂੰ ਤਜਰਬਾ ਕਰਕੇ ਦੇਖ ਲਿਓ, ਜਾਂ ਇੱਥੇ ਰਾਹ 'ਚ ਇੱਥੇ ਕੰਮ ਵੀ ਚੱਲਦਾ, ਤੁਸੀਂ ਉਹਨਾਂ ਨੂੰ ਪੁੱਛ ਲਿਓ, ਜੇ ਪੰਜਾਹ ਵੀ ਬੋਰੀਆਂ ਤੁਸੀਂ ਲਿਆਓ ਤਾਂ ਥੱਲੜੀਆਂ ਪੰਜ ਸੱਤ ਬੋਰੀਆਂ ਜੰਮ ਹੀ ਜਾਂਦੀਆਂ ਹੁੰਦੀਆਂ ਨੇ, ਦਾਬ ਚ ਆ ਕੇ ਜੰਮ ਜਾਂਦੀਆਂ ਨੇ ਜੀ, ਮੋਇਸਚਰ ਉਹ 'ਚ ਭਰ ਜਾਂਦਾ, ਉਹ ਜੰਮ ਜਾਂਦੀਆਂ ਨੇ। ਇਹ ਮਤਲਬ ਕਿ ਜੇ ਤੁਹਾਡੇ ਕੋਲ ਹਜ਼ਾਰ ਬੋਰੀ ਪਈ ਆ ਨਾ, ਥੱਲੇ ਸੌ ਬੋਰੀ ਜੰਮ ਹੀ ਜਾਣੀ ਜਿਹੜੀ ਥੱਲੜੀ ਹੋਣੀ ਹੈ, ਮਤਲਬ ਕਿ ਉਹ ਬੇਕਾਰ ਹੋ ਜਾਂਦਾ ਉਹ ਸੀਮੈਂਟ। ਮੇਰੇ ਕਹਿਣ ਤੋਂ ਮਤਲਬ ਇਹ ਕੀ ਕਰਦੀਆਂ ਨੇ, ਜਿਹੜੀਆਂ ਕੱਚਾ ਸੀਮੈਂਟ ਬਣਾਉਂਦੀਆਂ ਨੇ, ਇਹ ਕੱਚੇ ਪਲਾਂਟ ਲੱਗਦੇ ਹੁੰਦੇ ਆ, ਉਹ ਉਹਨਾਂ ਨੂੰ ਰੀਸਾਈਕਲ ਕਰਕੇ ਉਹ ਜਿਹੜੀਆਂ ਸੀਮੈਂਟ ਦੀਆਂ ਜੰਮੇ ਹੋਏ ਸੀਮੈਂਟ ਦੀਆਂ ਬੋਰੀਆਂ ਨੂੰ ਘੁਮਾ ਕੇ ਦੁਬਾਰੇ ਉਹ ਦੁਬਾਰੇ ਬੋਰੀਆਂ 'ਚ ਪੈਕ ਹੁੰਦਾ ਤੇ ਉਹਦਾ ਰੇਟ ਆ ਜਿਹੜਾ, ਜੇ ਦੂਜੇ ਦਾ ਚਾਰ ਸੌ ਦੇ ਲਗਭਗ ਰੇਟ ਆ ਜਾਂ ਤਿੰਨ ਸੌ ਅੱਸੀ ਆ, ਤਿੰਨ ਸੌ ਸੱਤਰ ਆ, ਤਾਂ ਇਹਦਾ ਰੇਟ ਦੋ ਸੌ ਦੇ ਨੇੜੇ ਤੇੜੇ ਹੁੰਦਾ, ਇੱਕ ਸੌ ਸੱਠ ਵੀ ਲਾ ਦਿੰਦਾ ਕੋਈ, ਸਭ ਲੱਗਦੀ ਚਾਲ ਚ ਲਾ ਦਿੰਦੇ। ਇਹ ਪਲਾਂਟਾਂ ਤੋਂ ਹੀ ਮਿਲਦਾ, ਕੱਚੇ ਪਲਾਂਟ ਤੋਂ। ਉਹ ਸੀਮੈਂਟ ਆ ਜਿਹੜਾ ਪਾ ਰਹੇ ਆ ਬਰਨਾਲੇ ਸਾਰੇ ਕੰਮਾਂ 'ਚ, ਐ ਨਹੀਂ ਪਤਾ ਇੱਥੇ ਵੀ ਪਾਉਂਦੇ ਹੋਣ। ਉਹ ਸੀਮੈਂਟ ਪਾ ਰਹੇ ਆ ਤੇ ਜਿੱਦੇ ਮੈਂ ਬੋਰੀ ਕੱਢ ਕੇ ਲਿਆਂਦੀ ਧਰਤੀ, ਮੈਂ ਕਿਹਾ ਆਹ ਦੱਸੋ, ਮੈਂ ਕਿਹਾ ਤੁਸੀਂ ਐਂ ਦੱਸ ਦਿਓ ਵੀ ਇਹ ਜਿਹੜੀ ਫੋਟੋ ਖਿੱਚੀ ਵੀ ਹੈ ਮੇਰੀ, ਵੀ ਤੁਸੀਂ ਕਹਿ ਦਿਓ ਵੀ ਭਾਈ ਸਾਡੀ ਹੈ ਨਹੀਂ। ਮੰਨ ਗਏ ਜੀ ਉਹ, ਇਹਨਾਂ ਦਾ ਇੱਕ ਠੇਕੇਦਾਰ ਮੰਨ ਗਿਆ, ਕਹਿੰਦਾ ਜੀ ਸਾਡੇ ਸੁਪਰਵਾਈਜ਼ਰ ਤੋਂ ਗਲਤੀ ਹੋ ਗਈ। ਮੈਨੂੰ ਐਂ ਦੱਸੋ ਬਾਈ ਜੀ, ਤੁਸੀਂ ਕੋਈ ਕੰਮ ਕਰਦੇ ਹੋ, ਹੈ ਤੁਹਾਡੇ ਗਾਹਾਂ ਜਿਹੜੇ ਮੁਲਾਜ਼ਮ ਰੱਖੇ ਹੋਏ, ਗਲਤੀ ਤੁਹਾਡੇ ਬਿਨਾਂ ਕਰ ਲੈਣਗੇ, ਹੈ? ਤੇ ਜਦੋਂ ਆ ਟਰੱਕ ਯੂਨੀਅਨ ਦਾ ਰੌਲਾ ਪਿਆ ਬਾਈ ਜੀ, ਟਰੱਕ ਯੂਨੀਅਨ ਉਦੋਂ ਕੈਮਰੇ ਸਾਹਮਣੇ ਮੀਟੇਰ ਮੰਨ ਗਿਆ, ਕਹਿੰਦਾ ਸਾਡੇ ਕੋਲ ਗਲਤੀ ਹੋ ਗਈ। ਮੰਨਿਆ ਨਾ, ਆਪਦੀ ਪ੍ਰੈਸ ਕਾਨਫਰੰਸ 'ਚ ਮੰਨਿਆ ਨਾ ਵੀ ਮੈਂ ਸਾਡੇ ਤੋਂ ਗਲਤੀ ਹੋ ਗਈ, ਇਹ ਸਾਨੂੰ ਕਰਨਾ ਨਹੀਂ ਚਾਹੀਦਾ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹਣਾ ਆ, ਬਾਈ ਕੈਮਰਾ ਲਈ ਖੜੇ ਆ, ਹੈ ਫੋਨ ਆ ਇਹਨਾਂ ਕੋਲ, ਇੱਥੋਂ ਇਹਨਾਂ ਦਾ ਕੋਈ ਫੋਨ ਖੋਹ ਕੇ ਵਗ ਜੇ, ਉਹ ਦਰਵਾਜ਼ੇ ਕੋਲ ਦਰਵਾਜ਼ੇ ਕੋਲ ਇਹਨਾਂ ਦਾ ਕੋਈ ਭਾਈ ਜਾਂ ਭਤੀਜਾ ਜਾਂ ਕੋਈ ਸਕਾ ਸੰਬੰਧੀ ਖੜਾ ਹੋਵੇ ਤੇ ਉਹ ਚੱਕੀ ਖੜਾ ਹੋਵੇ ਡਾਂਗ ਹੈ, ਉੱਥੇ ਉਹ ਫੋਨ ਧਰਦੇ, ਬਾਈ ਜੀ ਮੈਂ ਤਾਂ ਇੱਥੇ ਲੈਣ ਵਾਸਤੇ ਆਇਆ ਸੀ, ਮੈਨੂੰ ਐ ਦੱਸੋ ਚੋਰ ਹੋਇਆ ਕਿ ਨਾ ਹੋਇਆ? ਉਹਦਾ ਡਾਂਗ ਦੇ ਤਰੋਂ ਧਰ ਗਿਆ, ਉਹਦਾ ਮੂਹਰੋਂ ਡਾਂਗ ਚੱਕੀ ਤੋਂ ਧਰਤਾ। ਇਹਦਾ ਮਤਲਬ ਕਿ ਸਾਰੀ ਯੂਨੀਅਨ ਨੇ ਡਾਂਗ ਖਿੱਚੀ, ਅਸੀਂ ਹੋਏ ਤਾਂ ਪਿੱਛੇ ਹਟੇ ਆ। ਇਹਦਾ ਮਤਲਬ ਇਹ ਥੋੜੀ ਵੀ ਚੋਰ ਨਹੀਂ, ਚੋ ਕਾਗਜ਼ ਦਾਦਾ ਕਬਜ਼ਾ ਤਾਂ ਕਰਦੀ ਸੀ ਨਾ, ਜੇ ਪਿੱਛੇ ਹਟ ਜਾਂਦੀ ਯੂਨੀਅਨ ਤਾਂ ਕਬਜ਼ਾ ਕਰ ਲਿਆ ਸੀ ਇਹਨੇ। ਸੋ ਮਤਲਬ ਕਿ ਮੇਰੇ ਕਹਿਣ ਤੋਂ ਮਤਲਬ ਇਹ ਆ ਵੀ ਜੇ ਇਹਨਾਂ ਨੂੰ ਆਪਾਂ ਪਾਵਰਫੁਲ ਕਰਾਂਗੇ ਨਾ, ਤਾਂ ਇਹ ਕਿਹੜੀਆਂ ਧਰਮਸ਼ਾਲਾ, ਇਹਦਾ ਐ ਨਹੀਂ ਪਤਾ ਇੱਟਾਂ ਵੱਲ ਨੂੰ ਹੋ ਜਾਣਗੇ ਲੋਕਾਂ ਦੇ ਵੱਲ ਨੂੰ। ਇਹ ਇੰਨੇ ਇੰਨੇ ਹਲਕੇ ਹੋਏ ਹੋਏ ਆ। ਪਸ਼ੂ ਮੰਡੀ 'ਚ ਜਦੋਂ ਪੰਜਾਹ ਹਜ਼ਾਰ ਮੰਗ ਸਕਦੇ ਜੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਸੋ ਬਾਈ ਦਲਜੀਤ ਮਾਨ ਜਿਹੜੇ ਹੁਣ ਖੜੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ, ਤੁਸੀਂ ਪਿਆਰ ਨਾਲ ਉਹਨਾਂ ਨੂੰ ਦੱਲੀ ਵੀ ਕਹਿੰਦੇ ਹੋ, ਉਹ ਸਰਬ ਸਾਂਝੇ ਉਮੀਦਵਾਰ ਨੇ। ਤੁਸੀਂ ਸਾਰਿਆਂ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਹ ਖੜੇ ਹੋਏ ਨੇ। ਤੇ ਮੇਰੀ ਬੇਨਤੀ ਆ ਵੀ ਦਿਨ ਆਪਣੇ ਕੋਲ ਦੋ ਰਹਿ ਗਏ, ਬਸ ਆਪਾਂ ਕਿਸੇ ਵੱਲੋਂ ਪਾਸੋਂ ਢਿੱਲ ਨਹੀਂ ਵਰਤਣੀ ਵੀਰੇ ਮੇਰੀ, ਕਿਉਂਕਿ ਨਾ ਗਿਣਵੇਂ ਅੜਤਾਲੀ ਕੁ ਘੰਟੇ ਨੇ ਵੀ ਠੀਕ ਆ। ਆਹ ਆਹ ਪ੍ਰਚਾਰ ਆ ਜਿਹੜਾ ਆਪਣਾ ਸਪੀਕਰ ਵਾਲਾ, ਇਹ ਬੰਦ ਹੋ ਜੂ, ਪਰ ਦੂਜਾ ਪ੍ਰਚਾਰ ਤਾਂ ਆਪਾਂ ਕਰ ਹੀ ਸਕਦੇ ਹਾਂ ਨਾ, ਦੋ ਦੋ ਚਾਰ ਚਾਰ ਜਣ ਜਾ ਕੇ ਆਪਾਂ ਘਰਾਂ 'ਚ ਤਾਂ ਜਾ ਹੀ ਸਕਦੇ ਹਾਂ। ਸੋ ਘਰਾਂ 'ਚ ਮਿਲੋ, ਛੋਟੀਆਂ ਮੀਟਿੰਗਾਂ ਕਰੋ, ਹਨਾ, ਕਿਉਂਕਿ ਸਰਕਾਰ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕਰ, ਇਹਨਾਂ ਨੇ ਅਫਸਰ ਅਫਸਰ ਵੀ ਲਾਤੇ, ਜਿੰਨੀ ਕੁ ਮੇਰੀ ਇਨਫੋਰਮੇਸ਼ਨ ਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਆਪਦੇ ਕਿੰਨਾ ਕੁ ਤਿਲਾਂ 'ਚ ਤੇਲ ਆ, ਕਿੰਨਾ ਕੁ ਪਾਣੀ ਆ ਇਹਨਾਂ ਕੋਲ, ਇਹਨਾਂ ਨੂੰ ਇਹਨਾਂ ਨੂੰ ਸਾਰਾ ਪਤਾ, ਠੀਕ ਹੈ ਨਾ? ਇਹ ਕਰਨਗੇ ਵੀ, ਕਿਉਂਕਿ ਮਾਤਾ ਜੀ ਮੈਂ ਤੁਹਾਨੂੰ ਵੀ ਕਹਿਣੀ ਚਾਹਣਾ ਵੀ ਉਹ ਜਦੋਂ ਤੁਸੀਂ ਚੋਣ ਨਿਸ਼ਾਨ ਤੇ, ਕਿਉਂਕਿ ਬਟਨ ਵਾਲੀ ਨਹੀਂ ਹੈਗੀ ਇਲੈਕਸ਼ਨ, ਬਟਨ ਨਹੀਂ, ਮਸ਼ੀਨ ਨਹੀਂ ਹੋਣੀ ਉੱਥੇ, ਉੱਥੇ ਬੈਲਟ ਪੇਪਰ ਹੋਊ। ਬੈਲਟ ਪੇਪਰ ਦੇ ਉੱਤੇ ਜਿੱਥੇ ਮੰਜਾ ਹੋਊਗਾ, ਆਪਾਂ ਮੰਜੇ ਦੇ ਉੱਪਰ ਉਹ ਸਟੈਂਪ ਲਾਉਣੀ ਆ। ਉਹ ਸਟੈਂਪ ਇੱਧਰ ਉੱਧਰ ਨਾ ਲਾ ਦਿਓ ਬਸ, ਇੱਧਰ ਉੱਧਰ ਮਤਲਬ ਕਿ ਲਾਈਨ ਵੀ ਨਾ ਟੱਚ ਹੋ ਜੇ। ਜੇ ਲਾਈਨ ਟੱਚ ਹੋ ਗਈ ਨਾ, ਥੋੜੇ ਜਿਹੇ ਬਹਾਨੇ ਨਾਲ ਹੀ ਕੈਂਸਲ ਕਰਨਗੇ।
ਮੇਰੀ ਗੱਲ ਯਾਦ ਰੱਖਿਓ, ਕੈਂਸਲ ਕਰਨਗੇ, ਹੋਵਾਂਗੇ ਸਾਰੇ ਉਦੋਂ ਅੰਦਰ ਹੀ ਅਸੀਂ, ਐ ਧੱਕਾ ਵੀ ਨਹੀਂ ਹੋਣ ਦਿੰਦੇ। ਐ ਨਹੀਂ ਕੋਈ ਗੱਲ, ਐ ਫਿਰ ਆਪਾਂ ਦੂਜੇ ਲੋਟ ਵੀ ਹੋ ਜਾਂਗੇ, ਕੋਈ ਇਹੋ ਜਿਹਾ ਕੋਈ ਪਰਵਾਹ ਨਹੀਂ ਆਪਾਂ ਨੂੰ। ਪਰ ਮੇਰੀ ਬੇਨਤੀ ਹੈ ਵੀ ਤੁਸੀਂ ਨਾ ਗਲਤੀ ਕਰਦੇ, ਕਿਉਂਕਿ ਉਦੋਂ ਆਪਾਂ ਕਾਹਲੀ 'ਚ ਵੋਟ ਪੂਰੀ ਹਲੀਮੀ ਨਾਲ ਠੰਡੇ ਮਤੇ ਆਰਾਮ ਨਾਲ ਪਾਉਣੀ ਹੈ, ਦੇਖ ਕੇ ਚੰਗੀ ਤਰ੍ਹਾਂ, ਨਾ ਦੇਖ ਕੇ, ਚੋਣ ਨਿਸ਼ਾਨ ਦੇਖ ਕੇ ਪਾਉਂਗੀਆਂ ਨਾ ਪਾਉਂਗੀਆਂ ਸਾਰੇ। ਕਿਹਨੂੰ ਪਾਉਂਗੇ ਵੋਟਾਂ? ਕਿਹੜਾ ਚੋਣ ਨਿਸ਼ਾਨ ਕੀ ਹੈ ਭਲਾ ਦੀ ਹੈ? ਮੰਜਾ। ਹਾਂ ਬਾ ਮੰਜਾ, ਮੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਉਣੀਆਂ ਨੇ ਤੇ ਝਾੜੂ ਦੀ ਮੰਜੀ ਆਪਾਂ ਐਤਕੀ ਚੰਗੀ ਤਰ੍ਹਾਂ ਠੋਕਣੀ ਹੈ। ਹਾਂ, ਬਸ ਝਾੜੂ ਨੂੰ ਪਤਾ ਲੱਗ ਜੇ ਵੀ ਹਾਂ ਭਾਈ ਵੀ ਸੇਖੇ ਕੋਈ ਗੱਲਬਾਤ ਹੈਗੀ ਹੈ। ਸੋ ਸੋ
ਰਾਤ ਨੂੰ ਚੋਰਾਂ ਨੂੰ ਵਰਤੀ।
ਜਿਹੜਾ ਤੁਸੀਂ ਸਮੇਂ ਤੋਂ ਸਮਾਂ ਕੱਢਿਆ, ਹੁਣ ਮਾਤਾਵਾਂ ਨੇ ਕੰਮ ਵੀ ਕਰਨਾ, ਉਹ ਰੋਟੀ ਟੁੱਕ ਦਾ ਵੀ ਕੰਮ ਹੁੰਦਾ ਸ਼ਾਮ ਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਦਲਜੀਤ ਦੇ ਘਰੇ ਪਹੁੰਚੋ ਸਾਰੀ ਸੰਗਤ, ਉੱਥੇ ਆਪਾਂ ਅਗਲਾ ਪ੍ਰੋਗਰਾਮ ਉਲੀਕਦੇ ਹਾਂ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਬਾਈ ਦਲ- ਦਲਜੀਤ ਸਿੰਘ ਦੇ ਘਰੇ ਪਹੁੰਚੋ।